ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਭ ਵਧੀਆ ਹੋਗੇ ਤੇ welcome ਕਰਦੇ ਹਾਂ ਤੁਹਾਡੇ ਆਪਣੇ ਚੈਨਲ
Wah Punjabi Reaction ਤੇ।
Reaction ਤੇ।
ਅੱਛਾ ਜੀ, ਜਿਵੇਂ ਕਿ ਆਪਾਂ ਜੀ ਦੁੱਤਾ ਦਾ ਦੇਖਿਆ ਇੱਕ ਬ੍ਰੌਡਕਾਸਟ, ਦੁੱਤਾ ਆਪਣਾ ਮੋਸਟ ਫੇਮਸ ਜਿਹੜਾ ਹੈ ਆਪਣਾ ਛੋਟੀ ਸ਼ਾਰਟ ਮੂਵੀਜ਼ ਦਾ ਜਿਹੜਾ ਸਟਾਰ ਹੈ ਤੇ ਬੜੀ ਵਧੀਆ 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 ਕਾਮੇਡੀ ਕਰਦਾ ਹੈ, ਠੀਕ ਹੈ।
ਹਾਂਜੀ। ਹੂੰ ਹੂੰ
ਬਿਲਕੁਲ।
ਕੱਲ ਉਹਨਾਂ ਦਾ ਆਪਾਂ ਇੱਕ ਦੇਖਿਆ ਐਪੀਸੋਡ ਤੇ ਅੱਜ ਉਹਨੂੰ ਦੁਬਾਰਾ ਲੈ ਕੇ ਆਏ ਹਾਂ ਤੁਹਾਡੀ ਖਿਦਮਤ 'ਚ, ਦੁਬਾਰਾ ਪਾਰਟ ਦੇਖਦੇ ਹਾਂ, ਠੀਕ ਹੈ, ਤੇ ਫਿਰ ਇਹਦੇ 'ਤੇ ਕਰਦੇ ਹਾਂ ਵਿਚਾਰ ਸਾਂਝੇ।
ਦੂਜਾ ਪਾਰਟ ਉਹਦਾ। ਬਿਲਕੁਲ ਬਿਲਕੁਲ ਜੀ।
ਤੇ ਮੈਂ ਜਹਾਜ਼ 'ਤੇ ਐਵੇਂ ਨਾ ਸੀਟ 'ਤੇ ਮੁੱਕੀਆਂ ਮਾਰ ਮਾਰ ਦੇਖ ਰਿਹਾ ਮੈਂ ਵੀ ਅਸਲੀ ਹੈ ਕਿ ਸਾਲਾ ਨਕਲੀ ਆ। ਵੀ ਯਾਰ ਮੈਨੂੰ ਸੁਪਨਾ ਲੱਗ ਰਿਹਾ ਸੀ ਵੀ ਮੈਂ ਯਾਰ, ਮੈਂ ਤਾਂ ਯਾਰ।
ਇਕੱਲੇ ਹੀ ਗਏ ਸੀ? ਇਕੱਲੇ?
ਹਾਂ, ਮੈਂ ਇਕੱਲਾ ਗਿਆ ਸੀ। ਮੇਰੇ ਇੱਕ ਮੈਨੂੰ ਜਾਣਦਾ ਸੀ ਵੀਰਾ ਹੈ ਨਾ, ਮੈਨੂੰ ਨਾਮ ਨਹੀਂ ਪਤਾ ਵੀਰੇ ਦਾ, ਪਰ ਮੇਰੇ ਫੇਸਬੁੱਕ ਪੇਜ 'ਤੇ ਬਲੌਗ ਪਿਆ, ਉੱਥੇ ਹੈਗਾ।
ਹੂੰ।
ਬਲੌਕ ਪਏ?
ਹਾਂ।
ਕਿਉਂ?
ਵੀ ਉੱਥੇ ਆਪਣਾ ਉਹ ਵੀਰੇ ਦਾ ਮੈਂ ਨਾਮ ਨਹੀਂ ਯਾਰ ਜਾਣਦਾ ਹੁਣ। ਉਹ ਮੈਨੂੰ ਮਿਲਿਆ, ਕਹਿੰਦਾ ਵੀ ਬਾਈ ਯਾਰ ਤੂੰ ਤਾਂ ਤੂੰ, ਮੈਂ ਕਿਹਾ ਵੀ ਹਾਂ ਬਾਈ ਤੂੰ ਤਾਂ, ਕਹਿੰਦਾ ਯਾਰ ਮੈਂ ਤੇਰਾ ਫੈਨ ਆ।
ਸਿੱਧੀ ਪਰਸਨੈਲਿਟੀ ਹੈ।
ਮੈਂ ਕਿਹਾ ਵੀਰੇ ਯਾਰ ਮੈਨੂੰ ਜਹਾਜ਼ ਨਹੀਂ ਪਤਾ ਲੱਗਦਾ ਵੀ ਕਿੱਧਰ ਨੂੰ ਕਿੱਥੋਂ ਚੜ੍ਹਨਾ ਇੱਥੇ। ਕਹਿੰਦਾ ਵੀ ਮੈਂ ਲੈ ਕੇ ਚੱਲਦਾ ਤੈਨੂੰ, ਕਹਿੰਦਾ ਮੈਂ ਕੈਨੇਡਾ ਜਾਣਾ, ਕਹਿੰਦਾ ਇੰਗਲੈਂਡ ਮੇਰੀ ਸਟੇਅ ਆ ਉੱਥੇ। ਮੈਂ ਕਿਹਾ ਵੀ ਠੀਕ ਆ। ਅਤੇ ਫਿਰ ਮੈਨੂੰ ਬਾਈ ਨੇ ਉੱਥੇ ਨਾਲ ਹੀ ਮੇਰੇ ਗਿਆ ਹੈ ਨਾ, ਪਰ ਮੈਂ ਆਖਿਆ, ਮੈਂ ਕਿਹਾ ਵੀਰੇ ਮੈਨੂੰ ਡਰ ਲੱਗਦਾ ਯਾਰ, ਮੈਂ ਕਦੇ ਜਹਾਜ਼ 'ਚ ਨਹੀਂ ਚੜ੍ਹਿਆ।
ਹਾਂ।
ਅਤੇ ਇਹ ਵੀ ਖਾਸੀ ਲੰਬੀ ਆ ਬਾਈ ਯਾਰ ਸਟੋਰੀ।
ਸੁਣਾਓ ਬਾਈ।
ਅਤੇ ਮੈਂ ਨਾ ਉਹਦੇ ਐਵੇਂ ਕਰਕੇ ਬਾਂਹ 'ਚ ਬਾਂਹ ਪਾ ਕੇ, ਮੈਂ ਕਿਹਾ ਵੀਰੇ ਜਦੋਂ ਜਹਾਜ਼ ਚੜ੍ਹ ਗਿਆ ਮੈਨੂੰ ਦੱਸ ਦੀ, ਅੱਖਾਂ ਲੈਤੀਆਂ ਮੀਚ ਮੈਂ। ਕਹਿੰਦਾ, ਮੈਂ ਕਿਹਾ ਵੀਰੇ ਚੜ੍ਹ ਗਿਆ ਜਹਾਜ਼, ਚੜ੍ਹ ਗਿਆ ਜਹਾਜ਼। ਕਹਿੰਦਾ ਹਜੇ ਕਿੱਥੇ ਵੀਰੇ, ਹਜੇ ਤਾਂ ਰਨਵੇ 'ਤੇ ਆ। ਅਤੇ ਫਿਰ ਬਸ ਉਸ ਜਹਾਜ਼ ਦਾ ਸਫ਼ਰ ਵੀ ਘੈਂਟ ਹੈ।
ਹੂੰ।
ਫਿਰ ਮੈਂ ਬਸ ਬਈ ਚੱਲਿਆ ਉੱਥੋਂ ਆਪਣਾ ਦਿੱਲੀ ਤੋਂ, ਫਿਰ ਮੈਂ ਇੰਗਲੈਂਡ ਗਿਆ। ਇੰਗਲੈਂਡ ਜਾ ਕੇ ਉੱਥੇ ਮੇਰਾ ਸ਼ੋਅ ਸੀਗਾ ਅਤੇ ਉਹ ਕੀਤਾ। ਫਿਰ ਉੱਥੇ ਵੀ ਬਹੁਤ ਕੁਛ ਸਿੱਖਣ ਨੂੰ ਮਿਲਿਆ ਇੰਗਲੈਂਡ। ਫਿਰ ਬਾਈ ਉੱਥੇ ਮੈਂ ਰਿਹਾ ਸੀਗਾ, ਮਹੀਨੇ ਵਾਂਗੂ ਰਿਹਾ ਸੀ।
ਕਿੰਨੇ ਦਿਨ ਰਹੇ ਉੱਥੇ? ਵਾਹ।
ਹਾਂ, 28 ਦਿਨ, 30 ਦਿਨਾਂ ਵਾਂਗੂ।
ਕੀ ਐਕਸਪੀਰੀਅੰਸ ਰਿਹਾ ਫਿਰ ਉੱਥੇ ਦਾ?
ਬਾਈ ਉੱਥੇ ਮੈਂ ਬਹੁਤ ਕੁਛ ਸਿੱਖਿਆ, ਉੱਥੇ ਦਿਨ ਰਾਤ ਦਾ ਫਰਕ ਹੈ ਵੀ ਯਾਰ ਇੱਥੇ ਕਿਵੇਂ ਆ, ਇੱਥੇ ਦੀ ਜ਼ਿੰਦਗੀ ਕਿੱਦਾਂ ਦੀ ਹੈ।
ਹੂੰ। ਤੁਸੀਂ ਪਿੰਡਾਂ ਤੋਂ ਸ਼ਹਿਰ ਸ਼ਹਿਰ ਰਹੇ ਹੋ ਬਈ ਕਦੀ? ਚੰਡੀਗੜ੍ਹ ਚੁੰਡੀਗੜ੍ਹ?
ਵੀਰੇ ਮੈਂ ਸ਼ਹਿਰ ਤਾਂ ਮੈਂ ਬਹੁਤ ਘੱਟ ਰਿਹਾ,
ਬਸ ਪਿੰਡੋਂ ਸਿੱਧਾ ਇੰਗਲੈਂਡ।
ਹੂੰ।
ਜ਼ਿਆਦਾਤਰ ਮੈਂ ਪਿੰਡ। ਵੀਰੇ ਮੈਂ ਤਾਂ ਸ਼ਿਮਲੇ ਨਹੀਂ ਗਿਆ ਤੀ ਕਦੇ, ਹੁਣ ਮੈਂ ਜਾ ਆਇਆ।
ਹੁਣ ਜਾਏ ਹੋ? ਪਿੰਡੋਂ ਸਿੱਧਾ ਇੰਗਲੈਂਡ।
ਪਿੰਡੋਂ ਮੈਂ ਸਿੱਧਾ ਇੰਗਲੈਂਡ, ਇੰਗਲੈਂਡ ਤੋਂ ਆਸਟ੍ਰੇਲੀਆ।
ਵਾਹ।
ਇੰਗਲੈਂਡ ਤੋਂ ਆਸਟ੍ਰੇਲੀਆ।
ਉਦੋਂ ਵੀ ਮੈਂ ਪਿੰਡ ਨਹੀਂ ਆਇਆ, ਸਿੱਧਾ ਦਿੱਲੀ ਤੋਂ ਫਿਰ ਆਸਟ੍ਰੇਲੀਆ।
ਅੱਛਾ ਜੀ, ਇੰਗਲੈਂਡ ਤੋਂ ਉਤਰੇ ਦਿੱਲੀ।
ਹਾਂ ਹਾਂ, ਆਪੋ ਫਿਲਮ ਦੀ ਗੱਲ ਰਹਿ ਗਈ ਵਿੱਚ।
ਜੀ।
ਅਤੇ ਵੀ ਜਦੋਂ ਫਿਰ ਮੈਂ ਇੰਗਲੈਂਡ ਗਿਆ, ਉੱਥੇ ਜਾ ਕੇ ਨਾ ਫਿਰ ਮੈਂ ਇੱਕ ਮੇਰਾ ਮਿੱਤਰ ਆ ਜੀ ਅਤੇ ਰਵਿੰਦਰ ਬਾਈ ਹੈ ਨਾ, ਅਤੇ ਉਹ ਮੈਂ ਉਹਨੂੰ ਆਖਿਆ ਵੀ ਮੇਰਾ ਜੀਅ ਨਹੀਂ ਲੱਗਦਾ ਯਾਰ ਵੀ। ਉਹ ਕਹਿੰਦਾ ਤੇਰਾ ਅੱਜ ਜੀਅ ਲਵਾਉਂਦੇ ਆ ਫਿਰ, ਕਹਿੰਦਾ ਵੀ ਤੈਨੂੰ ਮੈਂ ਇੱਕ ਮਿਲਾ ਕੇ ਲਿਆਉਣਾ ਬੰਦੇ ਨਾਲ ਐਵੇਂ। ਉਹ ਆਪਣਾ ਉੱਥੇ ਫਿਰ ਜਗਦੀਪ ਬਾਈ ਦਾ ਮਿੱਤਰ ਸੀ ਗਾਹਾਂ ਹੈ ਨਾ, ਅਤੇ ਉਹਨਾਂ ਨਾਲ ਉਹ ਕਹਿੰਦੇ ਵੀ ਯਾਰ ਤੂੰ ਦੇਖਦਾ ਹੁੰਦਾ ਵੀਡੀਓ ਵੀ ਧੂਤੇ ਦੀਆਂ? ਅਤੇ ਉਹ ਬਾਈ ਕਹਿੰਦੇ ਵੀ ਹਾਂ ਮੈਂ ਦੇਖਦਾ ਹੁੰਦਾ ਹੈ ਨਾ। ਅਤੇ ਉਹ ਕਹਿੰਦੇ ਵੀ ਇੱਥੇ ਨਾ ਜਗਦੀਪ ਸਿੱਧੂ ਵੀਰ ਆਇਆ ਹੋਇਆ ਗਾ, ਕਹਿੰਦੇ ਉਹਨਾਂ ਨੇ ਜੱਟ ਐਂਡ ਜੂਲੀਅਟ ਫਿਲਮ ਬਣਾਉਣੀ ਆ 3, ਅਤੇ ਕਹਿੰਦੇ ਵੀ ਤੈਨੂੰ ਮਿਲਾਵਾਂਗੇ ਅਸੀਂ।
ਹੂੰ। ਹੂੰ। ਹੂੰ।
ਮੇਰਾ ਤਾਂ ਸੁਪਨਾ ਸੀ ਬਾਈ ਜਗਦੀਪ ਬਾਈ ਨੂੰ ਮਿਲਣਾ, ਕਿਉਂਕਿ ਮੈਂ ਤਾਂ ਇੰਟਰਵਿਊਆਂ ਵੇਖਦਾ ਹੁੰਦਾ ਸੀ ਵੀ ਡਾਇਰੈਕਟਰ ਕਿਵੇਂ ਬਣਦੇ ਨੇ ਵੀ ਕਿਹੜੇ ਹੈ ਨਾ।
ਵਾਹ। ਜੀ।
ਮੈਨੂੰ ਯਕੀਨ ਆ, ਮਹਾਂ ਵੀ ਠੀਕ ਆ ਬਈ ਮਿਲਿਆ ਦਿਓ।
ਅਤੇ ਚੱਲ ਬਾਈ ਨੇ ਮੇਰੀ ਗੱਲ ਕਰਵਾਈ, ਕਹਿੰਦੇ ਐਂ ਕਰਕੇ ਵੀ ਉਰੇ ਇੰਗਲੈਂਡ ਕਿੰਨਾ ਟਾਈਮ ਆ ਜਗਦੀਪ ਸਿੱਧੂ ਬਾਈ ਕਹਿੰਦੇ। ਅਤੇ ਮੈਂ ਕਿਹਾ ਵੀ ਬਾਈ ਮੈਂ ਆਸਟ੍ਰੇਲੀਆ ਜਾਣਾ ਇੱਦੂ ਬਾਅਦ, ਵੀ ਮੇਰਾ ਉੱਧਰ ਦਾ ਮੇਰਾ ਉੱਥੇ ਸ਼ੋਅ ਹੈਗਾ। ਅਤੇ ਉਹ ਸ਼ੋਅ ਕਰਕੇ ਫਿਰ ਸਾਨੂੰ ਆਸਟ੍ਰੇਲੀਆ ਸਾਰੀ ਟੀਮ ਦਾ ਹੀ ਵੀਜ਼ਾ ਲੱਗ ਗਿਆ ਸੀ। ਅਤੇ ਉੱਥੇ ਫਿਰ ਮੈਂ ਕਿਹਾ ਬਾਈ ਕਹਿੰਦੇ ਵੀ ਆਪਾਂ ਨਾ ਫਿਲਮ ਕਰ ਰਹੇ ਹਾਂ ਜੱਟ ਐਂਡ ਜੂਲੀਅਟ, ਵੀ ਤੂੰ ਆਸਟ੍ਰੇਲੀਆ ਤੋਂ ਆ ਜਾਈਂ ਅਤੇ ਆਪਾਂ ਇੰਡੀਆ ਹੀ ਕਰਨਾ ਤੇਰਾ ਸ਼ੂਟ। ਮੈਂ ਕਿਹਾ ਵੀ ਠੀਕ ਆ ਬਾਈ। ਪਰ ਮੈਨੂੰ ਐਂ ਜਿਹਾ ਲੱਗਦਾ ਸੀ, ਮੈਂ ਕਿਹਾ ਯਾਰ ਵੀ ਮੈਂ ਕਿੱਥੇ ਫਿਲਮ ਕਰੂੰਗਾ ਯਾਰ, ਵੀ ਹੈ ਨਾ ਮੈਨੂੰ ਵੀ ਐਡਾ ਵੱਡਾ ਮੌਕਾ ਕਿਵੇਂ ਮਿਲ ਰਿਹਾ ਹੈ ਨਾ। ਅਤੇ ਚਲੋ ਮੈਂ ਫਿਰ ਵੀ ਐਂ ਚੁੱਪ ਜਿਹੇ ਬੈਠਾ ਰਿਹਾ, ਮੈਂ ਕਿਹਾ ਵੀ ਮੈਂ ਆਸਟ੍ਰੇਲੀਆ ਵੀ ਨਹੀਂ ਕਿਸੇ ਨੂੰ ਦੱਸਿਆ, ਮੈਂ ਕਿਹਾ ਵੀ ਪਹਿਲਾਂ ਦੱਸ ਦੇ ਨਾ ਹੋਈ ਹੈ ਨਾ, ਔਖਾ ਹੋ ਜਾਂਦਾ ਕੰਮ।
ਜੀ
ਅਤੇ ਫਿਰ ਬਾਈ ਕਹਿੰਦਾ ਵੀ ਆ ਜਾ, ਕਹਿੰਦਾ ਵੀ ਅਸੀਂ ਆ ਗਏ ਇੰਗਲੈਂਡ ਤੋਂ, ਅੱਧੀ ਫਿਲਮ ਇੰਗਲੈਂਡ ਹੋਈ ਆ, ਅੱਧੀ ਹੋਈ ਹੈਗੀ ਆਪਣੀ ਇੰਡੀਆ।
ਜੀ ਜੀ
ਕਹਿੰਦੇ ਵੀ ਅਸੀਂ ਆ ਗਏ ਇੰਡੀਆ ਤੋਂ, ਵੀ ਤੂੰ ਵੀ ਆ ਜਾ ਆਸਟ੍ਰੇਲੀਆ ਤੋਂ। ਮੈਂ ਕਿਹਾ ਬਾਈ ਮੈਂ ਆ ਗਿਆ। ਫਿਰ ਬਾਈ ਨੇ ਪਾਈ ਹੋਈ ਸੀ ਆਪਣਾ ਸਟੋਰੀ ਪਾਈ ਹੋਈ ਸੀਗੀ ਕਲੈਬ ਦੀ,
ਜੀ।
ਹੂੰ।
ਅਤੇ ਉਹ ਫਿਰ ਬਾਈ ਮੈਂ ਦੇਖੀ ਅਤੇ ਮੈਨੂੰ ਬਸ ਫਿਰ ਉਹਦੇ ਮੈਨੂੰ ਪਤਾ ਵੀ ਮੇਰੇ ਨਾਲ ਕੀ ਹੋਇਆ, ਮੈਨੂੰ ਸੁਪਨਾ ਲੱਗ ਰਿਹਾ ਸੀ। ਫਿਰ ਉੱਥੇ ਦਲਜੀਤ ਬਾਈ ਆਉਂਦਾ ਪਹਿਲੀ ਵਾਰੀ, ਅਤੇ ਮੇਰਾ ਹੈਗਾ ਸੀ ਬਾਈ 13-14 ਦਿਨਾਂ ਦਾ।
ਕਿੰਨੇ ਦਿਨ ਦਾ ਸ਼ੂਟ ਹੋਇਆ? Full time?
ਹਾਂ।
ਫਿਰ ਰਹੇ ਉੱਥੇ ਪਿੰਡ ਹੀ ਕਿ ਸ਼ੂਟ ਚੰਡੀਗੜ੍ਹ?
ਨਹੀਂ, ਮੈਂ ਉੱਥੇ ਚੰਡੀਗੜ੍ਹ ਹੀ ਰਿਹਾ ਸੀ ਜੀ। ਹਾਂਜੀ।
ਕਿਵੇਂ ਐਕਸਪੀਰੀਅੰਸ ਕਿਵੇਂ ਰਿਹਾ ਫਿਰ ਬਾਈ ਜੀ? ਸਿੱਧਾ
ਅਤੇ ਜਦੋਂ ਬਈ ਮੈਂ ਬਾਈ ਨੂੰ ਦੇਖਿਆ, ਦਲਜੀਤ ਬਾਈ ਨੂੰ, ਜਗਦੀਪ ਬਾਈ ਨੂੰ ਦੇਖਿਆ, ਕਿਉਂਕਿ ਬਈ ਐਡੇ ਐਡੇ ਬੰਦਿਆਂ ਨੂੰ ਤੁਸੀਂ ਪਹਿਲੀ ਵਾਰੀ ਦੇਖਦੇ ਹੋ ਨਾ, ਤੁਸੀਂ ਸੁਪਨਾ ਜਿਹਾ ਹੁੰਦਾ ਵੀ ਯਾਰ ਜਿਨ੍ਹਾਂ ਨੂੰ TV 'ਤੇ ਦੇਖਦੇ ਆਪਾਂ।
ਆਬਵੀਅਸਲੀ ਟੀਵੀ 'ਚ ਦੇਖ ਦੇਖ ਕੇ ਵੱਡੇ ਹੋਏ ਆ।
ਹਾਂ। ਅਤੇ ਪਹਿਲਾਂ ਤਾਂ ਮੈਂ ਜਗਦੀਪ ਬਾਈ ਨੂੰ ਮਿਲਿਆ ਵੀ ਬਾਈ ਆ, ਬਾਈ ਹਾਂ ਬਾਈ, ਬਾਈ ਮਿਲ ਗਏ ਮੈਨੂੰ ਬਸ। ਫਿਲਮ ਦਾ ਮੈਨੂੰ ਘੱਟ ਚਾਅ, ਮੈਨੂੰ ਜਗਦੀਪ ਸਿੱਧੂ ਨੂੰ ਮਿਲਣ ਦਾ ਵੱਧ ਚਾਅ ਹੈ ਨਾ।
ਵਾਹ,
ਅਤੇ ਫਿਰ ਦਲਜੀਤ ਬਾਈ ਆਏ ਉੱਥੇ, ਮੇਰਾ ਇੱਕ ਸ਼ਾਟ ਹੋ ਗਿਆ ਸੀਗਾ ਅਤੇ ਫਿਰ ਬਾਈ ਆਏ ਹੈ ਨਾ। ਮੈਂ ਬਾਈ ਨੂੰ ਮਹਾਂ ਵੀ ਮੈਂ ਯਾਰ ਦਲਜੀਤ ਬਾਈ ਤੋਂ ਉੱਤੇ ਕੌਣ ਹੈਗਾ, ਮਹਾਂ ਵੀ ਪੰਜਾਬੀ ਇੰਡਸਟਰੀ ਵੀ ਆਪਾਂ ਤਾਂ ਵੀ ਹੈ ਨਾ ਵੀ ਮਿਲ ਲਏ ਹੈ ਨਾ। ਅਤੇ ਹਾਂ ਵੀ ਐਂਡ ਹੋ ਗਈ ਗੱਲਬਾਤ।
ਐਂਡ ਹੈ।
ਮੈਂ ਚੁੱਪ ਚੁੱਪ ਵੀ ਮੈਂ ਐਵੇਂ ਦੇਖੀ ਗਿਆ ਬਾਈ ਨੂੰ ਖੜ੍ਹ ਕੇ, ਮੈਂ ਬੁਲਾਇਆ ਨਹੀਂ ਬਾਈ ਨੂੰ ਵੀ ਮੈਂ ਕਿਹਾ ਯਾਰ ਵੀ ਮੈਨੂੰ ਤਾਂ ਡਰ ਲੱਗਦਾ ਸੀ ਸੱਚੀ ਬਾਈ। ਅਤੇ ਬਸ ਫਿਰ ਉਹਨਾਂ ਤੋਂ ਨਾ ਮੈਨੂੰ ਇਹ ਚੀਜ਼ ਸਿੱਖਣ ਨੂੰ ਮਿਲੀ ਵੀ ਆਪਾਂ ਆਪਦੇ ਕੰਮ 'ਤੇ ਧਿਆਨ ਦਿਓ।
ਹੂੰ
ਹੂੰ
ਉਹਨਾਂ ਲਵੇ ਬਾਈ ਨੈਗੇਟਿਵਿਟੀ ਨਹੀਂ ਹੈਗੀ, ਉਹਨਾਂ ਲਵੇ ਉਹਨਾਂ ਦਾ ਔਰਾ ਹੀ ਇੱਦਾਂ ਦਾ ਹੈਗਾ ਵੀ ਹਾਂ ਯਾਰ ਵੀ ਆਪਾਂ ਆਪਦੇ ਕੰਮ 'ਤੇ ਧਿਆਨ ਦਈਏ, ਆਪਾਂ ਵੱਡੇ ਕਿਵੇਂ ਹੋਈਏ।
ਹੂੰ ਹੂੰ
ਉਹਨਾਂ ਦੇ ਲਵੇ ਬਹਿ ਕੇ ਨਾ ਤੁਹਾਨੂੰ ਐਂ ਜੇ ਲੱਗਦਾ ਗਾ ਵੀ ਯਾਰ ਆਪਾਂ ਵੀ ਬਹੁਤ ਕੁਛ ਕਰ ਸਕਦੇ ਹਾਂ।
ਹੂੰ ਦੁਨੀਆ ਫਤਿਹ ਕਰਨੀ ਹੈ।
ਹਾਂ, ਮੈਨੂੰ ਬਾਈ ਨੇ ਇੰਨਾ ਕੁ ਹੌਸਲਾ ਦਿੱਤਾ, ਦਲਜੀਤ ਬਾਈ ਨੇ, ਵੀ ਤੂੰ ਤੇ ਸਿਰਾ ਘੈਂਟ ਵਧੀਆ ਕਰ ਰਿਹਾ ਤੂੰ। ਜਦੋਂ ਮੈਨੂੰ ਬਾਈ ਇੰਨਾ ਕੁ ਕਹਿੰਦਾ ਸੀ, ਮੈਨੂੰ ਲੱਗਦਾ ਸੀ ਵੀ ਮੈਂ ਵੀ ਕੁਛ ਕਰੂੰਗਾ ਵਧੀਆ।
ਕੌਨਫੀਡੈਂਸ ਲੈਵਲ ਆ ਜਾਂਦਾ ਆਬਵੀਅਸਲੀ।
ਬਈ ਆਉਂਦਾ ਆਪਾਂ ਨੂੰ ਬਈ ਐਡੇ ਵੱਡੇ ਬੰਦਿਆਂ 'ਚ ਕਿਉਂ ਨਹੀਂ ਆਊਗਾ ਤੁਹਾਨੂੰ।
ਹਾਂਜੀ।
ਆਊਗਾ ਆਊਗਾ,
ਹੂੰ
ਜਗਦੀਪ ਸਿੱਧੂ ਬਾਈ ਕਿੱਡੇ ਵੱਡੇ ਡਾਇਰੈਕਟਰ ਨੇ ਉਹ ਹੈ ਨਾ, ਕਿੰਨੀਆਂ ਫਿਲਮਾਂ ਲਿਖਤੀਆਂ, ਅਤੇ ਉਹਨਾਂ 'ਚ ਤਾਂ ਹੋ ਕੇ ਬਸ ਫਿਰ ਬੰਦਾ ਐਂ ਕਹਿੰਦਾ ਵੀ ਬਾਈ ਮੈਂ ਕਰੂੰਗਾ, ਮੈਂ ਹੋਰ ਮਿਹਨਤ ਕਰੂੰਗਾ।
ਬਿਲਕੁਲ।
ਫਿਰ ਮੈਨੂੰ ਉੱਥੋਂ ਇਹ ਲੱਗਿਆ ਵੀ ਬੰਦਾ ਕਦੇ ਵੀ ਹੈ ਨਾ ਵੀ ਉਹ ਨਹੀਂ ਹੋ ਸਕਦਾ ਵੀ ਬਾਈ ਬਸ ਮੈਂ ਕਰ ਲਿਆ ਵੀ ਹੁਣ ਮੈਂ ਰਿਲੈਕਸ।
ਹੂੰ
ਹੂੰ
ਉਹ ਕਹਿੰਦੇ ਵੀ ਹੋਰ ਇੱਦੂ ਗਾਂਹ ਵਧਾ ਦਿਉ
ਗਰੋ ਕਰਦੇ ਰਹੋ ਆਪਣੇ।
ਹੂੰ।
ਮਿਹਨਤ, ਹੋਰ ਵਧਾ ਦਿਉ। ਜਿਹੜੇ ਆਲੇ ਦੁਆਲੇ ਵਾਲੇ ਲੋਕ ਤੁਹਾਨੂੰ ਬੋਲਦੇ ਆ ਵੀ ਉਹ ਬੋਲੀ ਜਾਣ ਦਿਉ, ਕੋਈ ਚੱਕਰ ਨਹੀਂ।
ਤੁਸੀਂ ਸਟਰਗਲ ਕੀਤੀ ਆਪਣੇ ਆਪ ਨੂੰ ਮੰਨਦੇ ਹੋ ਤੁਸੀਂ ਕਿ ਤੁਹਾਨੂੰ ਬਿਨਾਂ ਸਟਰਗਲ ਤੋਂ ਸਭ ਕੁਝ ਮਿਲ ਗਿਆ?
ਨਾ ਨਾ
ਆਪਣੀ ਸਟਰਗਲ ਬਾਰੇ ਦੱਸੋ ਕੁਝ।
ਬੜੀ ਐਫਰਟ ਹੈ ਬਹੁਤ।
ਬਈ, ਇਹਨੂੰ ਨਾ ਤੁਸੀਂ ਜਾਂ ਤਾਂ ਸਟਰਗਲ ਕਹਿ ਲਓ ਹੈ ਨਾ, ਜਾਂ ਵੀ ਸੰਘਰਸ਼ ਵੀ, ਜਾਂ ਬਈ ਮੈਂ ਨਾ ਜਿਹੜੀ ਜਿਹੜੀ ਚੀਜ਼ ਕੀਤੀ ਮੈਂ ਕਦੇ ਝੂਠ ਨਹੀਂ ਬੋਲੂੰਗਾ ਵੀ ਯਾਰ ਵੀ ਮੈਂ ਕੀ ਕੀਤਾ ਹੈ ਨਾ।
ਇੰਨੇ ਇੱਥੇ ਤੱਕ ਮੈਨੂੰ ਮਹਿਸੂਸ ਹੋ ਗਿਆ, ਮਤਲਬ ਜੋ ਵੀ ਤੁਸੀਂ ਹੋ, ਮੈਂ ਤੁਹਾਨੂੰ ਨਹੀਂ ਵੀ ਕਦੇ ਮਿਲਿਆ, ਚਲੋ ਮੇਰੇ 'ਚ ਕੋਈ ਸ਼ਕਤੀ ਤਾਂ ਨਹੀਂ ਹੈਗੀ, ਪਰ ਔਰਾ ਹਰ ਬੰਦੇ ਦਾ ਹੁੰਦਾ, ਇਕੱਲੇ ਵੱਡੇ ਬੰਦਿਆਂ ਦਾ ਨਹੀਂ ਹੁੰਦਾ, ਔਰਾ ਸਭ ਦਾ ਹੁੰਦਾ।
ਹਾਂ ਹਾਂ ਹਾਂ।
ਤੁਹਾਨੂੰ ਇੱਕ ਪਾਵਰ ਹੁੰਦੀ ਜਦੋਂ ਤੁਸੀਂ ਕਿਸੇ ਨੂੰ ਮਿਲਦੇ ਹੋ, ਬੈਠਦੇ ਹੋ, ਗੱਲਬਾਤ ਕਰਦੇ ਹੋ, ਮਹਿਸੂਸ ਕਰਦੇ ਹੋ, ਬਹੁਤ ਕੁਝ ਜੱਜ ਕਰ ਲੈਂਦੇ ਹੋ ਕਿ ਕਿੱਥੇ ਤੱਕ ਦੀ ਗੱਲ ਹੋ ਰਹੀ ਹੈ, ਕਿੱਥੇ ਤੱਕ ਡੀਪ ਚੱਲ ਰਿਹਾ ਹੈ, ਜੋ ਇਹ ਬੋਲ ਰਹੇ ਨੇ ਕਿ ਉਹ ਸ਼ਬਦ ਮੈਚ ਹੋ ਰਹੇ ਨੇ, ਜੋ ਇਹ ਮਤਲਬ ਸਮਝ ਗਏ ਹੋ, ਕਹਿਣੀ ਤੇ ਕਥਨੀ।
ਹੂੰ
ਨਾ ਨਾ ਵੀਰੇ, ਮੈਂ ਜੇ ਮੈਂ ਕਿਤੋਂ ਗਾਲਾਂ ਵੀ ਖਾ ਕੇ ਆਇਆ, ਮੈਂ ਤੁਹਾਨੂੰ ਉਹ ਵੀ ਦੱਸੂ। ਮੈਨੂੰ ਝੂਠ ਬੋਲਣਾ ਵਧੀਆ ਨਹੀਂ ਲੱਗਦਾ, ਕਿਉਂਕਿ ਯਾਰ ਆਪਾਂ ਵੀ ਬੰਦੇ ਆਂਗੇ ਹੈ ਨਾ, ਆਪਾਂ ਬੰਦਾ ਸਿੱਖਦਾ ਹੀ ਰਹਿੰਦਾ।
ਹੂੰ
ਮੈਂ ਤੁਹਾਨੂੰ ਜਿੱਥੋਂ ਵੀ ਮੈਂ YouTube ਤੋਂ ਸਟਾਰਟ ਕੀਤਾ ਸੀਗਾ ਕੰਮ, ਅਸੀਂ ਅੱਜ ਪੰਜ ਜਣੇ ਆ, ਪੰਜ ਹੀ ਇਕੱਠੇ ਆਂਗੇ ਹੈ ਨਾ। ਅਤੇ ਵੀ ਜਦੋਂ ਅਸੀਂ ਕੰਮ ਕੀਤਾ ਸੀਗਾ ਨਾ, ਸਾਨੂੰ ਇਹ ਹੁੰਦਾ ਸੀ, ਪਹਿਲਾਂ ਮੈਂ ਆਖਿਆ ਯਾਰ ਵੀ ਕੋਈ ਨੌਕਰੀ ਵਗੈਰਾ ਦੇਖ ਲਿਆ, ਕਿਉਂਕਿ ਬਈ ਜਿਹੜੀ ਚੀਜ਼ 'ਚ ਤੁਹਾਡਾ ਮਨ ਨਹੀਂ ਨਾ ਲੱਗਦਾ ਤਾਂ ਉੱਥੇ ਤੁਸੀਂ ਕੀ
ਉਹ ਨਾ ਕਰੋ।
ਹੂੰ
ਕਰੋਗੇ?
ਬਿਲਕੁਲ, ਪੈਸੇ ਦੀ ਗੱਲ ਹੀ ਹੈ ਨਹੀਂ, ਮਨ ਨਹੀਂ ਲੱਗ ਰਿਹਾ।
ਹਾਂ ਵੀ ਯਾਰ ਬੰਦੇ ਨੇ ਇੱਕ ਵਾਰੀ ਆਉਣਾ, ਆਪਣੇ ਸੁਪਨੇ ਪੂਰੇ ਕਰੋ। ਫਿਰ ਬਈ ਅਸੀਂ ਨਾ ਚੈਨਲ ਬਣਾ ਲਿਆ ਵੀ ਯਾਰ ਐਂ ਤਾਂ ਹੱਥ ਪੈਂਦਾ ਨਹੀਂ ਫਿਲਮਾਂ ਫੁਲਮਾਂ 'ਚ ਵੀ, ਐਂ ਨਹੀਂ ਗੱਲ ਬਣਦੀ, ਵੀ ਆਪਾਂ ਆਪਦੀ ਕ੍ਰੀਏਟੀਵਿਟੀ ਦਿਖਾ ਦਿਉ।
ਹੂੰ ਹੂੰ
ਸਿੱਧੂ ਮੂਸੇਵਾਲਾ ਬਾਈ ਹੈ ਨਾ, ਉਹ ਕਹਿੰਦੇ ਹੁੰਦੇ ਸੀਗੇ ਵੀ ਯਾਰ ਜੇ ਤੁਹਾਡੀ ਚੀਜ਼ 'ਚ ਦਮ ਹੈ ਤਾਂ ਤੁਸੀਂ ਚੱਲ ਜਾਓਗੇ,
ਆਬਵੀਅਸਲੀ।
ਬਿਲਕੁਲ।
ਚਾਹੇ ਖੂਹ 'ਚ ਬਹਿ ਜਾਓ, ਖੂਹ 'ਚ ਬਹਿ ਕੇ ਵੀ ਚੱਲ ਜਾਓਗੇ।
ਹੂੰ
ਪਹਿਲਾਂ ਮੈਂ ਸਿੰਗਰਾਂ ਨੂੰ ਫੋਨ ਕਰਦਾ ਹੁੰਦਾ ਸੀ
ਹੂੰ
ਹੂੰ
ਵੀ ਬਾਈ ਮੈਂ ਗਾਣੇ ਲਿਖਦਾ, ਗਾਣੇ ਲੈ ਲਓ ਹੈ ਨਾ। ਕੋਈ ਕਹਿ ਦਿੰਦਾ ਬਾਈ ਮੈਂ ਜਿੰਮ 'ਚ ਹਾਂ, ਦਫ਼ਤਰ 'ਚ ਬੋਲਦੇ ਹਾਂ, ਐਵੇਂ ਕਰਕੇ।
ਹੂੰ
ਉੱਥੇ ਆਪਣਾ ਮੇਰੇ ਨਾਲ ਆ ਜਿਹੜਾ ਮੁੰਡਾ ਜਸ ਢਿੱਲੋਂ, ਉਹ ਮੈਨੂੰ ਕਹਿੰਦਾ ਯਾਰ ਤੂੰ ਕਿਉਂ ਹਾੜੇ ਕੱਢੀ ਜਾਂਦਾ ਰਹਿਣਾ, ਕਹਿੰਦਾ ਯਾਰ ਵੀ ਐਵੇਂ ਸਿੰਗਰਾਂ ਦੇ, ਕਹਿੰਦਾ ਤੂੰ ਸਿੱਧੂ ਨਹੀਂ ਦੇਖਿਆ, ਕਹਿੰਦਾ ਸਿੱਧੂ ਕਹਿੰਦਾ ਹੁੰਦਾ ਵੀ ਜੇ ਤੁਹਾਡੇ 'ਚ ਹੈਗੀ ਆ ਗੱਲਬਾਤ ਚੱਲ ਜਾਓਗੇ।
ਹੂੰ
ਹੂੰ
ਅਸੀਂ ਕਾਲਜ ਜਾਂਦੇ ਸੀ ਤੁਰੇ, ਮੈਂ ਆਖਿਆ ਵੀ ਪਹਿਲਾਂ ਤਾਂ ਫੋਨ ਕੱਢ ਯਾਰ, ਸਿੰਗਰਾਂ ਜਿਹੇ ਨੂੰ ਕਰ ਬਲੌਕ,
ਹੂੰ
ਹੂੰ
ਅਤੇ ਮੈਂ ਉਹ ਕੀਤੇ ਬੰਦ ਹੈ ਨਾ। ਫਿਰ ਮੈਂ ਕਿਹਾ ਯਾਰ ਹਾਂ ਆਪਾਂ ਮਹਾਂ ਇਹ ਜਸ ਢਿੱਲੋਂ ਦਾ ਚੈਨਲ ਬਣਿਆ ਹੋਇਆ ਸੀ, ਨਿੱਕੀਆਂ ਨਿੱਕੀਆਂ ਕਲਿੱਪਾਂ ਪਾਉਂਦਾ ਹੁੰਦਾ ਸੀ। ਅਤੇ ਫਿਰ ਬਾਈ ਕਹਿੰਦਾ ਵੀ ਯਾਰ ਆਪਾਂ ਕਰ ਦਿਆਂਗੇ। ਮੈਂ ਇਹਨਾਂ ਨੂੰ ਸਟੋਰੀ ਸੁਣਾਈ ਮੇਰੇ ਨਾਲ ਦਿਆਂ ਨੂੰ, ਉਹ ਕਹਿੰਦੇ ਵੀ ਆਹ ਕਰਦੇ ਹਾਂ ਯਾਰ। ਅਸੀਂ ਫਿਰ ਉਹ ਕੀਤੀ। ਫਿਰ ਸਾਡਾ ਨਾ ਪੈਸੇ ਦਾ ਨਹੀਂ ਸੀਗਾ ਵੀ ਆਪਾਂ ਪੈਸੇ ਆਉਣ ਐਵੇਂ, ਅਸੀਂ ਕਾਲਜ 'ਚੋਂ ਸਾਡਾ ਪਿਆਰ ਬਣਿਆ ਹੋਇਆ ਸੀ ਪੰਜ ਜਣਿਆਂ ਦਾ, ਅਸੀਂ ਨਾ ਵੀ ਇਕੱਠੇ ਜੇ ਰਹਿਣੀ ਵਧੀਆ ਲੱਗਦਾ, ਸਾਡੀ ਪੰਜ ਜਣਿਆਂ ਦੀ ਅਲੱਗ ਦੁਨੀਆ ਅੱਜ ਵੀ।
ਹੂੰ
ਅਤੇ ਫਿਰ ਉੱਥੇ ਅਸੀਂ ਕਰਦੇ ਰਹਿੰਦੇ ਕਰਦੇ ਰਹਿੰਦੇ, ਚੱਲਿਆ ਨਾ ਕਰੇ ਚੈਨਲ, ਘਰੇ ਗਾਲਾਂ ਪਿਆ ਕਰਨ। ਸਾਡੇ ਕੋਲ ਨਾ ਕਰੈਕਟਰ ਲਿਆਉਣ ਨੂੰ ਰੁਪਈਏ ਨਹੀਂ ਹੁੰਦੇ ਸੀ ਚੈਨਲ 'ਤੇ। ਅਤੇ ਫਿਰ ਅਸੀਂ ਆਪ ਹੀ, ਜੇ ਕੋਈ ਲੇਡੀਜ਼ ਦਾ ਕਰੈਕਟਰ ਹੁੰਦਾ ਸੀ, ਅਸੀਂ ਆਪ ਹੀ ਕੱਪੜੇ ਪਾ ਲੈਂਦੇ ਸੀ ਅਤੇ ਅਸੀਂ ਆਪ ਹੀ ਕਰਦੇ ਰਹਿੰਦੇ ਸੀ।
ਹੂੰ
ਅਤੇ ਉਹ ਚੈਨਲ ਚੱਲਿਆ ਨਹੀਂ, ਫਿਰ ਅਸੀਂ ਹੋਰ ਚੈਨਲ ਬਣਾਇਆ, ਸਾਡਾ ਚੈਨਲ ਚੱਲਣ ਲੱਗ ਗਿਆ। ਅਤੇ ਉਦੋਂ ਬਾਅਦ ਬਸ ਅਸੀਂ ਹੌਲੀ ਹੌਲੀ ਕਰਦੇ ਗਏ ਅਤੇ ਫਿਰ ਅਸੀਂ ਆਖਿਆ ਯਾਰ ਸਾਨੂੰ ਪੈਸੇ ਆਉਣ ਲੱਗ ਗਏ।
YouTube ਤੋਂ।
YouTube ਤੋਂ। ਜਦੋਂ ਰੁਪਈਏ ਆਉਣ ਲੱਗ ਗਏ ਨਾ ਸਾਨੂੰ ਵੀ 5000 ਆ ਗਿਆ, 10,000 ਆ ਗਿਆ ਐਵੇਂ, ਫਿਰ ਅਸੀਂ ਘਰੇ ਦੇਣ ਲੱਗ ਗਏ ਰੁਪਈਏ। ਉੱਥੋਂ ਸਾਡੀਆਂ ਗਾਲਾਂ ਬੰਦ ਹੋ ਗਈਆਂ ਘਰਦਿਆਂ ਦੇ ਵੀ ਚੱਲ ਰੁਪਈਏ ਆਉਂਦੇ ਨੇ।
ਕਮਾਊ ਪੁੱਤਰ ਬਣ ਗਏ।
ਹਾਂ, ਅਤੇ ਐਵੇਂ ਐਵੇਂ ਕਰਕੇ ਬਸ ਚੱਲੀ ਗਏ। ਫਿਰ ਅਸੀਂ ਆਖਿਆ ਯਾਰ ਵੀ ਫਿਲਮਾਂ ਦੇ ਵਿੱਚ ਵੀ ਹੈ ਨਾ, ਕਿਉਂਕਿ ਸਾਡਾ ਸੁਪਨਾ ਤਾਂ ਫਿਲਮ ਹੀ ਸੀ। ਦੇਖੋ ਹਰੇਕ ਬੰਦੇ ਦਾ ਨਾ ਵੱਡੀ ਸੋਚ ਹੁੰਦੀ ਆ ਵੀ ਯਾਰ ਜੇ ਆਪਾਂ ਐਕਟਿੰਗ ਕਰਦੇ ਹਾਂ ਵੀ ਯਾਰ ਫਿਲਮਾਂ 'ਚ ਕਿਵੇਂ ਜਾਵਾਂਗੇ।
ਹੂੰ।
ਚੱਲ ਅਸੀਂ ਆਖਿਆ ਵੀ ਕੋਈ ਨਾ, ਵੀ ਉਹ ਵੀ ਅਸੀਂ ਆਪਦੀ ਦੇਖ ਲਿਆ ਕਰਾਂਗੇ ਨਿੱਕੀ ਮੋਟੀ ਚੀਜ਼ ਬਣਾ ਕੇ। ਪਰ ਸਾਨੂੰ ਇਹ ਨਹੀਂ ਪਤਾ ਸੀ ਵੀ ਅਸੀਂ ਐਵੇਂ ਦਲਜੀਤ ਬਾਈ ਦੀ ਫਿਲਮ 'ਚ ਆ ਜਾਂਗੇ, ਵੀ ਹੁਣ ਇੱਕ ਐਮੀ ਬਾਈ ਦੀ ਫਿਲਮ ਆ ਰਹੀ ਆ ਹੈ ਨਾ, ਨਿੱਕਾ ਜੈਲਦਾਰ 4, ਵੀ ਯਾਰ ਇੰਨੀ ਛੇਤੀ ਸਾਨੂੰ।
ਹੂੰ। ਉਹਦੇ 'ਚ ਵੀ ਤੁਸੀਂ ਹੋ?
ਹਾਂਜੀ, ਉਹ ਹੋ ਗਈ ਜੀ।
ਵਾਹ, ਉਹ ਸ਼ੂਟ ਹੋ ਗਈ ਕਿ ਹੋਣੀ ਹੈ ਜੀ? ਵਾਹ, ਉਹ 'ਚ ਕਿੰਨਾ ਕਰੈਕਟਰ ਹੈ?
ਹਾਂ, ਉਹ 'ਚ ਮੇਰਾ ਵਧੀਆ ਕਰੈਕਟਰ ਹੈ ਜੀ, ਸਾਰੀ ਫਿਲਮ 'ਚ ਹੀ ਕਰੈਕਟਰ ਆ ਉਹ 'ਚ।
ਵਾਹ ਜੀ ਵਾਹ।
ਹਾਂ।
ਅੱਛਾ ਬਾਈ, ਦਲਜੀਤ ਬਾਈ ਦੀ ਫਿਲਮ ਨਾਲ ਪੈਸੇ ਮਿਲੇ ਸੀ ਕੁਛ ਕਿ ਸ਼ਬਾਸ਼ੀ ਬਸ?
ਨਾ ਨਾ ਬਾਈ, ਪੈਸੇ ਦਿੱਤੇ ਸੀ ਉਹਨਾਂ ਨੇ, ਜਗਦੀਪ ਸਿੱਧੂ ਬਾਈ ਨੇ ਪੈਸੇ ਦਿੱਤੇ ਸੀਗੇ ਵੀਰੇ, ਹੁਣ ਵਧੀਆ ਮਿਲੇ ਸੀਗੇ।
ਕਿੰਨੇ ਪੈਸੇ ਮਿਲੇ? ਕਿੰਨੇ ਪੈਸੇ ਮਿਲੇ? ਉਹ ਡਿਸਕਲੋਜ਼ ਨਹੀਂ ਕਰਨਾ।
ਹਾਂ, ਵਧੀਆ
ਘਰਦਿਆਂ ਨੂੰ ਖੁਸ਼ ਹੋ ਗਏ ਘਰਦੇ।
ਬਹੁਤ ਪੈਸੇ ਮਿਲੇ ਸੀ ਬਾਈ, ਵਧੀਆ, ਸਾਰੇ ਜਿਹੜੇ ਵੀ ਪਿਛਲੇ ਟੋਏ ਤੀਗੇ ਉਹ ਭਰਤੇ।
ਹੂੰ। ਮੈਂ ਤੁਹਾਨੂੰ ਇੱਕ ਤਰ੍ਹਾਂ ਦਾ
ਹਾਂ।
ਹੂੰ।
ਕਾਮਯਾਬੀ ਦੀ ਪੌੜੀਆਂ ਵੱਲ ਚੜ੍ਹਦਾ ਹੋਇਆ ਗੱਭਰੂ ਜਵਾਨ ਪੰਜਾਬ ਦਾ ਮੁੰਡਾ ਕਹਿ ਸਕਦਾ। ਜਿਹੜੇ ਮੁੰਡੇ ਅੱਜ ਵੀ ਸਟਰਗਲ ਕਰ ਰਹੇ ਨੇ ਬਈ, ਯਾਦ ਕਰੋ ਆਪਣੇ ਪੁਰਾਣੇ ਦਿਨ, ਅੱਜ ਵੀ ਸਟਰਗਲ ਕਰ ਰਹੇ ਨੇ, ਫੋਨ ਕਰੀ ਜਾਂਦੇ ਨੇ ਸਾਰਿਆਂ ਨੂੰ, ਕੋਈ ਸਾਥ ਨਹੀਂ ਦੇ ਰਿਹਾ, ਐਕਟਰਾਂ ਨੂੰ ਫੋਨ ਕਰੀ ਜਾਂਦੇ ਨੇ।
ਹਾਂਜੀ ਹਾਂਜੀ
ਹੁਣ ਤੁਸੀਂ ਆਪ ਇੱਕ ਐਕਟਰ ਬਣ ਗਏ ਹੋ, ਹੁਣ ਤੁਸੀਂ ਉਹ ਸੋਚ ਕੇ ਦਿਮਾਗ 'ਚ ਰਿਪਲਾਈ ਦਿਓ।
ਹਾਂਜੀ
ਇਹ ਮੈਂ ਤਾਂ ਪੁੱਛ ਰਿਹਾ, ਮੈਂ ਕੱਲ੍ਹ ਇੱਕ ਰੀਲ ਦੇਖੀ ਜਾਂਦਾ ਸੀ ਕਿਸੇ ਮੁੰਡੇ ਨੇ, ਕਿਉਂਕਿ ਚਲੋ ਜਦੋਂ ਨਾਮ ਵੱਡਾ ਹੋ ਜਾਂਦਾ ਨਾ, ਫਿਰ ਹਰ ਕੋਈ ਉਹਦਾ ਨਾਮ ਲੈ ਕੇ ਬੋਲਣ ਲੱਗ ਜਾਂਦਾ ਨਾ, ਕੋਈ ਗਾਲਾਂ ਕੱਢਤੀਆਂ, ਕੋਈ ਕੰਟਰੋਵਰਸੀ ਕਰਤੀ।
ਹਾਂਜੀ, ਪੁੱਛੋ।
ਮੈਂ ਕੋਈ ਰੀਲ ਦੇਖ ਰਿਹਾ ਸੀ ਤੇ ਮੁੰਡਾ ਕਹਿੰਦਾ ਕਿ ਤੁਹਾਨੂੰ ਅਨਮੋਲ ਕਵਾਤਰੇ ਨੇ ਪੋਡਕਾਸਟ 'ਤੇ ਨਹੀਂ ਬੁਲਾਉਣਾ, ਤੇ ਤੁਸੀਂ ਆਪ ਸਾਨੂੰ ਸਪੋਰਟ ਕਰੋ ਤੇ ਅਸੀਂ ਤੁਹਾਨੂੰ ਬੁਲਾਵਾਂਗੇ।
ਹੂੰ।
ਹੂੰ।
ਤੇ ਜਿੱਦਾਂ ਹੁਣ ਸਪੋਜ਼ ਮੈਂ ਇਕੱਲਾ ਪੋਡਕਾਸਟਰ ਹਾਂ ਬਾਈ, ਜਿਹਨੇ ਆਮ ਲੋਕਾਂ ਨਾਲ ਵੀ ਬੜਿਆਂ ਨਾਲ ਪੋਡਕਾਸਟ ਕੀਤਾ, ਰਿਕਸ਼ੇ ਵਾਲਾ ਚੱਕ ਲਿਆ ਉਵੇਂ ਹੀ, ਹੈ ਨਾ। ਮੈਨੂੰ ਵਧੀਆ ਲੱਗਦਾ ਕਿ ਹਰ ਕਿਸੇ ਦੀ ਜਰਨੀ ਸੁਣੋ, ਪਰ ਇਹ ਪ੍ਰੈਕਟੀਕਲ ਪੋਸੀਬਲ ਨਹੀਂ ਹੈ ਕਿ ਜੇ ਮੇਰੇ 1.5 ਮਿਲੀਅਨ ਫੋਲੋਵਰ ਨੇ ਤਾਂ ਮੈਂ ਸਾਰਿਆਂ ਨਾਲ ਪੋਡਕਾਸਟ ਕਰਾਂ।
ਹਾਂ।
ਹੂੰ।
ਪ੍ਰੈਕਟੀਕਲੀ ਪੋਸੀਬਲ ਨਹੀਂ, ਕਿਉਂਕਿ ਹਫ਼ਤੇ 'ਚ 2 ਆਉਂਦੇ ਨੇ, ਸਭ ਨਾਲ ਸ਼ੂਟ ਕਿਵੇਂ ਕਰੂੰਗਾ ਮੈਂ? ਚਲੋ ਇਹ ਗੱਲ ਦਾ ਮੈਂ ਜਵਾਬ ਦੇ ਤਾ ਐਜ਼ ਉਸ ਰੀਲ ਨੂੰ। ਤੁਸੀਂ ਹੁਣ ਇਸ ਸਟੇਜ 'ਤੇ ਕਿਵੇਂ ਸੋਚਦੇ ਹੋ ਕਿ ਜਿਹੜੇ ਮੁੰਡੇ ਸਟਰਗਲ ਕਰ ਰਹੇ ਨੇ ਉਹਨਾਂ ਦਾ ਕੀ ਹੱਲ ਕੀਤਾ?
ਜਿਹੜੇ ਆਪਣੀ ਸਾਡੀ ਲਾਈਨ 'ਚ?
ਆਹੀ ਪੂਰੀ ਇੰਡਸਟਰੀ 'ਚ ਗਾਣੇ ਸਿੰਗਰ ਬਣਨ ਲਈ, ਐਕਟਰ ਬਣਨ ਲਈ, ਉਹ ਕੀ ਕਰਨ ਹੁਣ,
ਹਾਂ ਹਾਂ, ਗਾਣੇ ਕਲਾਕਾਰ ਬਈ ਉਹ ਆਪਦਾ ਕਰਨ।
ਕਿੱਥੋਂ ਸ਼ੁਰੂ ਕਰਨ, ਕਿਉਂਕਿ ਉਹਨਾਂ ਨੂੰ ਕੋਈ ਸਾਥ ਨਹੀਂ ਮਿਲ ਰਿਹਾ।
ਕਿਉਂ ਨਹੀਂ ਬਾਈ, YouTube ਹੈਗੀ ਹੈਗੀ।
ਮਤਲਬ ਆਪਣਾ ਆਪ ਹੀ ਟੀਮ ਜੀ ਬਣਾ ਕੇ, ਕਰੈਕਟਰ ਬਣਾ ਕੇ।
ਹਾਂ ਬਈ, ਕੱਲਾ ਜੇ ਦੇਖੋ ਜਿਹੜਾ ਕ੍ਰੀਏਟੀਵਿਟੀ ਵਾਲਾ ਜਿਹੜਾ ਕਰ, ਜਿਹਦੇ ਬੰਦੇ ਦੇ ਵਿੱਚ ਸਿੰਪਲ ਗੱਲ ਪੰਜਾਬੀ 'ਚ ਝੱਗ ਆ ਨਾ ਬਾਈ, ਉਹ ਕੁਛ ਵੀ ਕਰ ਸਕਦਾ।
ਹੂੰ
ਹੂੰ।
ਆਪਾਂ ਇਹ ਨਹੀਂ ਕਹਿੰਦੇ ਵੀ ਮੇਰੇ ਝੱਗ ਮੈਂ ਐਂ ਕਰਤਾ ਬਾਹ ਕਰਤਾ, ਨਹੀਂ, ਹਜੇ ਮੈਂ ਕੁਛ ਨਹੀਂ ਕੀਤਾ ਸਹੁੰ ਲੱਗੇ।
ਹੂੰ।
ਵੀ ਸੁਪਨੇ ਹੋਰ ਵੀ ਬਹੁਤ ਨੇਗੇ, ਲੱਗੇ ਹੋਏ ਆ, ਬੰਦਾ ਸਾਰੀ ਉਮਰ ਕਰਦਾ ਰਹਿੰਦਾ ਵੀ ਜੇ ਅੱਜ ਆਹ ਕਰ ਲਿਆ ਤਾਂ ਕੱਲ੍ਹ ਨੂੰ ਹੋਰ ਵੱਡਾ ਗੋਲ ਦੇਖਣਾ ਯਾਰ, ਹੋਰ ਵੀ ਐਵੇਂ ਕਰਦੀ ਰਹਿੰਦਾ। ਕਿਉਂਕਿ ਲੋਕ ਕਹਿ ਦਿੰਦੇ ਆ ਵੀ ਮੈਨੂੰ ਵੀ ਬੜੇ ਫੋਨ ਆਉਂਦੇ ਆ ਬਾਈ ਯਾਰ ਮੈਂ ਇਕੱਲਾ, ਬਾਈ ਟੀਮ ਨਹੀਂ ਹੈਗੀ। ਬਾਈ ਨਹੀਂ, ਟੀਮ ਆਪੇ ਜੁੜ ਜਾਂਦੇ ਆ ਬਾਈ ਬੰਦੇ, ਬਾਈ ਜੁੜ ਜਾਂਦੇ ਆ ਬੰਦੇ।
ਬਣਾਉਣੀ ਪੈਣੀ ਹੈ।
ਜਦੋਂ ਇੱਕ ਇੰਜਣ 'ਚ ਅੱਗ ਆ ਨਾ ਤਾਂ ਫਿਰ ਡੱਬੇ ਆ ਜਾਂਦੇ ਆ।
ਡੱਬੇ ਲੱਗ ਹੀ ਜਾਂਦੇ
ਤੁਸੀਂ ਤੁਰੋ ਤਾਂ ਸਹੀ ਇਸ ਰਸਤੇ ਤੇ।
ਤੁਸੀਂ ਤੁਰੋ, ਮੈਂ ਕਹਿਣਾ ਬੰਦੇ ਨੂੰ ਹਰਕਤਾਂ ਕਰਨੀਆਂ ਚਾਹੀਦੀਆਂ ਨੇ, ਬੰਦੇ ਨੂੰ ਮੂਹਰੇ ਲੱਗਣਾ ਚਾਹੀਦਾ, ਸਭ ਕੁਝ
ਸਾਰੇ ਗੱਲ।
ਹੂੰ
ਮਿਲ ਜਾਂਦਾ, ਕੋਈ ਚੱਕਰ
ਤੁਸੀਂ ਸ਼ੋਅ ਨਹੀਂ ਲਾਉਂਦੇ ਬਈ ਉਹ ਵਾਲੇ ਜਿਹੜੇ ਸਟੈਂਡ ਅਪ ਕਾਮੇਡੀਅਨ ਲਾਉਂਦੇ ਨੇ 25 25 50 50 ਮਿੰਟ ਦੇ ਸ਼ਹਿਰਾਂ 'ਚ ਜਿਵੇਂ ਹੁੰਦੇ ਨੇ, ਉਹ ਲਾਉਂਦੇ ਹੋ?
ਨਹੀਂ। ਸ਼ਹਿਰਾਂ 'ਚ ਨਹੀਂ ਬਾਈ ਮੈਂ ਲਾਏ, ਅਸੀਂ ਤਾਂ ਨਾ ਆਪਦੀ ਟੀਮ ਨਾਲ ਆਸਟ੍ਰੇਲੀਆ ਲਾਇਆ ਸੀਗਾ, 2 ਸ਼ੋਅ ਲਾਏ ਸੀ ਉੱਥੇ।
ਉਹ ਕਿੰਨੀ ਦੇਰ ਦਾ ਹੁੰਦਾ ਸ਼ੋਅ, ਟਾਈਮਿੰਗ ਕੀ ਹੁੰਦਾ?
ਘੰਟੇ ਕੁ ਦਾ ਹੁੰਦਾ ਬਾਈ।
ਤੇ ਉਹ ਤੁਸੀਂ ਉਹ ਦੂਜਾ ਉਹਨੂੰ ਕਮਰਸ਼ੀਅਲ ਕਿਉਂ ਨਹੀਂ ਕਰ ਰਹੇ ਚੰਗੀ ਤਰ੍ਹਾਂ ਪੰਜਾਬ 'ਚ ਜਿਵੇਂ ਸ਼ੋਅ ਲੱਗਦੇ ਆ ਵਧੀਆ ਤਰੀਕੇ ਨਾਲ, ਕਿਉਂਕਿ ਹਿੰਦੀ ਵਾਲੇ ਜ਼ਿਆਦਾ ਚੱਲ ਰਹੇ ਨੇ।
ਮੈਂ ਵੀ ਇਹ ਸੋਚਿਆ ਹੋਇਆ ਹੈਗਾ ਵੀ ਆਪਾਂ ਨਾ।
ਮੈਂ ਚਾਹੁੰਦਾ ਪੰਜਾਬ ਜਿਹੜੀ ਤੁਹਾਡਾ ਜੋ ਕਰੈਕਟਰ ਹੈ ਨਾ, ਜੋ ਤੁਹਾਡਾ ਔਰਾ ਹੈ ਜਾਂ ਜੋ ਸਮਝ ਰਹੇ ਹੋ ਜ਼ੋਨਰ, ਉਹ ਬੜਾ ਹੀ ਘੈਂਟ ਹੈ।
ਹਾਂਜੀ ਹਾਂਜੀ ਹਾਂ
ਉਹ ਮੈਨੂੰ ਕਹਿੰਦਾ ਜਿਨ੍ਹਾਂ ਨੂੰ ਪੰਜਾਬੀ ਸਮਝ ਵੀ ਨਹੀਂ ਆਉਂਦੀ, ਤੁਹਾਨੂੰ ਸੁਣ ਸੁਣ ਕੇ ਉਹ ਵੀ ਹੱਸ ਹੱਸ ਦੂਰੇ ਹੋ ਜਾਂਦੇ।
ਹਾਂ। ਬਾਈ ਮੈਂ ਨਾ ਸੋਚਿਆ ਹੋਇਆ ਹੈਗਾ ਵੀ ਮੈਂ ਵੀ ਕਰੂੰਗਾ ਐਵੇਂ, ਪਰ ਮੈਨੂੰ ਇਹ ਆ ਵੀ ਮੈਨੂੰ ਜ਼ਿਆਦਾਤਰ ਹੁਣ ਜਦੋਂ ਮੈਂ ਐਵੇਂ ਇੱਧਰ ਜ਼ਿਆਦਾ ਹੋਇਆ ਹੈ ਨਾ, ਹਾਂ ਵੀ ਮੈਨੂੰ ਇਹ ਆ ਯਾਰ ਵੀ ਸਿੱਖਣ ਦੀ ਬਾਹਲੀ ਲੋੜ ਆ ਜੇ ਆਪਾਂ ਕੋਈ ਵੀ ਕੰਮ ਕਰਦੇ ਆ ਹੈ ਨਾ।
ਐਕਟਿੰਗ ਫਿਲਮਾਂ ਫਿਲਮਾਂ ਵੱਲ ਆ ਗਏ ਤੁਸੀਂ।
ਹੁਣ ਮੈਂ ਦਲਜੀਤ ਬਾਈ ਨਾਲ ਫਿਲਮ ਕੀਤੀ ਆ, ਵੀ ਮੈਨੂੰ ਇੰਨਾ ਕੁ ਕੁਛ ਸਿੱਖਣ ਨੂੰ ਮਿਲਿਆ ਗਾ ਵੀ ਜਿਹੜੀ ਮੇਰੀ ਦੂਜੀ ਫਿਲਮ ਹੋਊਗੀ ਵੀ ਹਾਂ ਯਾਰ ਉਹ 'ਚ ਮੈਂ ਹੋਰ ਵਧੀਆ ਐਕਟਿੰਗ ਕਰੂੰਗਾ,
ਹੂੰ
ਹੂੰ
ਅਗਲੀ 'ਚ ਹੋਰ ਵਧੀਆ ਕਰੂੰਗਾ। ਵੀ ਇਹ ਨਹੀਂ ਮੈਂ ਸਿਰਾ ਕਰਤਾ ਸਿਰਾ ਕਰਤਾ, ਨਾ, ਮੈਂ ਤਾਂ ਸਿੱਖੀ ਆ ਬਾਈ ਹਜੇ। ਜੇ ਮੈਂ ਕੱਲ੍ਹ ਨੂੰ ਸ਼ੋਅ ਵੀ ਕਰੂੰਗਾ ਤਾਂ ਮੈਂ ਸਿੱਖ ਕੇ ਪ੍ਰੋਪਰ ਹੈ ਨਾ ਫੇਰ ਕਰੂੰ। ਵੀ ਆਪਾਂ ਇਕੱਲਾ ਇਹੀ ਨਹੀਂ ਹਾਸੀ ਕਢਾਈ ਜਾਈਏ, ਵੀ ਯਾਰ ਚਾਰ ਮੈਸੇਜ ਵੀ ਦੇਈਏ ਲੋਕਾਂ ਨੂੰ ਆਪਾਂ।
ਹਾਂ, ਵੱਡੀ ਗੱਲ, ਕਿਉਂਕਿ ਤੁਹਾਨੂੰ ਲੋਕ ਸੁਣਨ ਲੱਗ ਗਏ ਹੁਣ। ਜਦੋਂ ਇੱਕ ਬੰਦੇ ਨੂੰ ਲੋਕ ਸੁਣਨ ਲੱਗ ਗਏ, ਫਿਰ ਉਹਦੀ ਸੋਸ਼ਲ ਰਿਸਪੌਂਸਿਬਿਲਿਟੀ ਵੀ ਆ ਜਾਂਦੀ ਕਿ ਆਪਾਂ
ਹਾਂ ਵੀ ਉਹ ਹੈ। ਹਾਂ ਵੀ ਆਪਣੀ ਯਾਰ ਜ਼ਿੰਮੇਵਾਰੀ ਹੈਗੀ ਕਿਸੇ ਬੰਦੇ ਨੂੰ ਆਪਾਂ ਇੱਕ ਮੈਸੇਜ ਵੀ ਦੇ ਦਈਏ।
ਸਮਾਜ ਨੂੰ ਵੀ ਪੇ ਬੈਕ ਕਰਨਾ।
ਹਾਂ ਕਿਉਂਕਿ ਬਾਈ ਹੁਣ ਸੁਣਦੇ ਆ, ਪਹਿਲਾਂ ਸਾਨੂੰ ਪਤਾ ਨਹੀਂ ਹੁੰਦਾ ਸੀ ਵੀ ਸਾਨੂੰ ਜਿਵੇਂ ਤੁਸੀਂ ਦੇਖਿਆ ਹੈ ਨਾ ਅਤੇ ਵੀ ਹੋਰ ਵੀ।
ਘਰ ਘਰ ਤੱਕ ਪਹੁੰਚਦੇ ਹੋਗੇ ਤੁਸੀਂ।
ਹਾਂ ਵੀ ਯਾਰ ਆਪਾਂ ਨੂੰ ਸੁਣਦੇ ਆ, ਪਹਿਲਾਂ ਨਹੀਂ ਸਾਨੂੰ ਪਤਾ ਸੀ, ਅਸੀਂ ਵੀ ਯਾਰ ਅਸੀਂ ਆਪ ਹੀ ਕਰੀ ਜਾਂਦੇ ਹਾਂ।
ਹੂੰ।
ਵੀ ਯਾਰ ਜਦੋਂ ਸਾਨੂੰ ਪਤਾ ਲੱਗਿਆ, ਸਾਨੂੰ ਵੀ ਮਿਲਣ ਲੱਗੇ ਬੰਦੇ, ਅਸੀਂ ਆਖਿਆ ਯਾਰ ਇੰਨੇ ਘੈਂਟ ਬੰਦੇ ਸੁਣਦੇ ਆਪਾਂ ਨੂੰ, ਵੀ ਹੁਣ ਆਪਾਂ ਨੂੰ ਘੈਂਟ ਹੀ ਗੱਲਾਂ ਕਰਨੀਆਂ ਚਾਹੀਦੀਆਂ।
ਹੂੰ।
ਐਕਚੁਅਲੀ ਹਰ ਬੰਦਾ ਸਟ੍ਰੈਸ 'ਚ ਹੈ ਬਈ ਅੱਜ ਕੱਲ੍ਹ, ਇੰਨਾ
ਹਾਂਜੀ
ਹਾਂਜੀ।
ਟੈਨਸ਼ਨ ਹੈ, ਡਿਪਰੈਸ਼ਨ ਹੈ, ਰੌਲੇ ਰੱਪੇ। ਤੁਸੀਂ ਹੁਣ ਸਮਾਈਲ ਲਿਆਉਂਦੇ ਹੋ ਫੇਸ 'ਤੇ, ਜਦੋਂ ਤੁਹਾਡੀ ਰੀਲ ਸਾਡੇ ਅੱਗੇ ਆਉਂਦੀ ਹੈ ਉਹ ਪਹਿਲਾਂ ਹੀ ਹਾਸਾ ਆ ਜਾਂਦਾ ਹੈ ਕਿ ਤੁਹਾਡੀ ਰੀਲ ਚੱਲਣੀ ਹੈ।
ਹਾਂਜੀ
Dhutta
ਹਾਂਜੀ
ਤੁਹਾਡੀ ਮੈਂ ਰੀਲ ਕੱਲ੍ਹ ਦੇਖੀ ਸੀ ਉਹ ਵਾਲੀ, ਜਦੋਂ ਤੁਸੀਂ ਵੋਟਾਂ ਮੰਗੂ, ਭਗਵੰਤ ਮਾਨ ਜੀ ਦਾ ਕਰੈਕਟਰ ਘਰੇ ਉਹ
ਸੁਖਵੀਰ।
ਹਾਂਜੀ ਹਾਂਜੀ ਹਾਂਜੀ।
ਮੰਗਣ ਨਹੀਂ ਆਉਂਦੇ ਵੋਟਾਂ, ਉਹ ਕਰੈਕਟਰ 'ਚ ਕਦੋਂ ਆਉਂਗੇ? ਮੈਂ ਤਾਂ ਸੋਚਿਆ ਸੀ ਕਰੈਕਟਰ 'ਚ ਹੀ ਰਹੋਗੇ, ਉਹ ਕਰੈਕਟਰ 'ਚ ਆਉਣਾ ਪੈਂਦਾ।
ਹਾਂ ਬਾਈ ਉਹ 'ਚ ਤਾਂ ਆਉਣਾ ਪੈਂਦਾ ਹੈ ਜੀ।
ਕਿਵੇਂ ਆਉਂਗੇ ਫਿਰ? ਕੁਛ ਆ ਕੇ ਦਿਖਾਓ।
ਨਹੀਂ ਉਹਦਾ ਇੱਕ ਜ਼ਿਆਦਾ ਉਹ ਚੱਲਿਆ ਸੀਗਾ, ਕਹਿੰਦੇ ਵੀ 4 ਕੁ ਵਜੇ ਨੂੰ ਕੰਮ ਹੋ ਜੇ। ਉਹ ਜਦੋਂ ਹਾਂ ਉਹਦੇ ਵਿੱਚ ਐਵੇਂ ਸੀ, ਕਹਿੰਦਾ 4 ਕੁ ਵਜੇ ਨੂੰ ਕੰਮ ਹੋ ਜੇ, ਮੈਂ ਸੋਡਾ ਬਸ ਤੁਸੀਂ ਮੇਰੇ ਹੋ, ਐਵੇਂ ਕਰਕੇ।
ਹਾਂ, ਉਹੀ ਉਹੀ, ਇਹ ਕਿਆ ਬਾਤ ਹੈ। ਹੋਰ ਕਿਹਦੀ ਕਿਹਦੀ ਇੱਕ ਮਮਿਕਰੀ ਕਰ ਲੈਂਦੇ, ਇਹ ਮਮਿਕਰੀ ਵੀ ਕਹਿੰਦੇ ਨਾ ਇਹਨੂੰ।
ਹਾਂ ਹਾਂ ਮੈਂ ਜ਼ਿਆਦਾ ਤਾਂ ਬਾਈ ਕਿਉਂਕਿ ਬਾਈ ਮੈਨੂੰ ਇਹ ਮੈਂ ਐਵੇਂ ਨਹੀਂ ਗਾ ਵੀ ਮੈਂ ਹੁਣ ਖੜਿਆ ਖੜਿਆ ਤੁਹਾਡੀ ਉਹ ਕਰ ਦੂੰ ਹੈ ਨਾ, ਮੈਨੂੰ ਥੋੜ੍ਹਾ ਜਿਹਾ ਟਾਈਮ ਚਾਹੀਦਾ ਹੁੰਦਾ।
ਥੋੜ੍ਹੀ ਜਿਹੀ ਮੇਰੀ ਐਕਟਿੰਗ ਕਰਕੇ ਦਿਖਾਓ।
ਬਾਈ ਨਾ ਮੈਂ ਐਵੇਂ ਨਹੀਂ ਬਾਈ, ਇੱਕ ਦਿਨ ਲੱਗੂ ਮੈਨੂੰ ਤੁਹਾਡੇ ਨਾਲ ਰਹਿਣਾ ਪੈਣਾ।
ਕਰ ਦੋ ਬਾਈ, ਗੁੱਸਾ ਨਹੀਂ ਹੁੰਦਾ। ਕਿਸੇ ਹੋਰ ਕਿਹਦੀ ਕਰ ਸਕਦਾ, ਹੋਰ ਕਿਹਦੀ ਮਮਿਕਰੀ ਕਰ ਸਕਦਾ?
ਇੱਕ ਦਿਨ ਲੱਗੂ।
ਮਮਿਕਰੀ ਤਾਂ ਬਾਈ ਮੈਂ ਘੱਟ ਹੀ ਕਰਦਾ ਹੁੰਦਾ।
ਮਾਨ ਸਾਹਿਬ ਦੀ ਤਾਂ ਸਾਰਿਆਂ ਨੇ ਸੁਣੀ ਹੈ, ਕੋਈ ਹੋਰ ਨਵਾਂ ਕਰੈਕਟਰ ਪੇਸ਼ ਕਰ ਰਹੇ।
ਹਾਂ ਬਾਈ, ਨਾ ਮੈਨੂੰ ਟਾਈਮ ਲੱਗਦਾ ਬਾਈ ਸੱਚੀ।
ਦਲਜੀਤ ਬਾਈ ਦੀ ਕਰ ਦਿਓ।
ਨਾ ਨਾ, ਮੈਨੂੰ ਟਾਈਮ ਲੱਗਦਾ ਬਾਈ, ਸੱਚੀ ਗੱਲ ਹੈ। ਹਾਂ, ਮੈਨੂੰ ਲੱਗ ਜਾਂਦਾ ਇੱਕ ਦਿਨ ਲਵੇ ਬਹਿ ਕੇ, ਫਿਰ ਮੈਂ ਸਕੈਨ ਕਰਦਾ ਹੁੰਦਾ ਬੰਦਾ।
ਪੂਰਾ ਸਕੈਨ ਕਰਦੇ ਹੋ, ਪਰ ਪੂਰਾ ਤੁਸੀਂ ਚੋਟੀ ਦਾ ਸਕੈਨ ਹੀ ਕਰਦੇ ਹੋ ਜੋ ਕਰਦੇ ਹੋ।
ਹਾਂ ਬਸ ਬਾਈ, ਉਹ ਰੱਬ ਦੀ।
ਅੱਗੇ ਰਾਜਨੀਤੀ ਚ ਆਉਣ ਦਾ ਕੋਈ ਪਲਾਨ ਹੈ ਤੁਹਾਡਾ?
ਬਈ ਹਜੇ ਤਾਂ ਨਹੀਂ, ਕੁਛ ਨਹੀਂ ਹੈਗਾ ਹਜੇ। ਹਜੇ ਤਾਂ ਬਾਈ ਮੇਰਾ ਆਪਦਾ ਹੀ ਵੀ ਮੈਂ ਕੀ ਕਰਨਾ ਹਜੇ ਉਹ।
ਆ ਸਕਦਾ। ਹੁਣ ਕਿਹੜੇ ਕਿਹੜੇ ਅੱਗੇ ਪ੍ਰੋਜੈਕਟ ਆ ਰਹੇ ਨੇ ਹੋਰ ਤੁਹਾਡੇ?
ਅੱਗੇ ਨਿੱਕਾ ਜੈਲਦਾਰ 4 ਆ ਅਤੇ ਉਹ 7 ਸਤੰਬਰ ਨੂੰ ਆ ਰਹੀ ਹੈ ਜੀ।
ਉਹ ਕਦੋਂ ਆ ਰਹੀ ਹੈ? ਓਕੇ, ਆ ਹੁਣੀ ਆਉਣ ਹੀ ਲੱਗੀ ਅਗਲੇ ਸਾਲ 25 ਚ।
ਨਹੀਂ, 7 ਮਾਰਚ ਨੂੰ, ਸੌਰੀ, ਉਹ ਪਹਿਲਾਂ ਸਤੰਬਰ ਨੂੰ ਆ ਰਹੀ ਸੀ, ਫਿਰ ਅੱਗੇ ਕਰਤੀ 7 ਮਾਰਚ ਨੂੰ।
ਓਕੇ।
ਅਤੇ ਇੱਕ ਟਰੋਲ ਪੰਜਾਬੀ 'ਤੇ ਖੜਪੰਚ ਵੈਬ ਸੀਰੀਜ਼ ਉਹ ਆ ਰਹੀ ਆ।
ਉਹ ਕਦੋਂ ਸ਼ੁਰੂ ਹੋ ਰਹੀ ਹੈ?
ਉਹ ਤਾਂ ਹੋ ਗਈ ਜੀ। ਹਾਂ, ਸ਼ੂਟ ਹੋ ਗਿਆ ਜੀ ਉਹਦਾ ਅਤੇ।
ਸ਼ੂਟ ਹੋ ਗਈ? ਹੋਰ ਅੱਛਾ, ਹੁਣ ਸਿਲੈਕਟ ਕਰਦੇ ਹੋ ਬਈ ਜਦੋਂ ਕੋਈ ਤੁਹਾਨੂੰ ਰੋਲ ਪਲੇ ਕਰਨ ਲਈ ਕਰੈਕਟਰ ਆਉਂਦਾ, ਸਿਲੈਕਟ ਕਰਦੇ ਹੋ ਕਿ ਹਾਲੇ ਫਿਲਹਾਲ ਕੰਮ ਹੀ ਕਰ ਰਹੇ ਹੋ, ਕੋਈ ਪੈਸਿਆਂ ਦੀ ਗੱਲ ਨਹੀਂ ਕਰਦੇ, ਕੋਈ ਕੁਛ ਨਹੀਂ?
ਨਹੀਂ ਕਰਦਾ ਬਈ, ਪੈਸੇ ਦੀ ਗੱਲ।
ਅੱਛਾ, ਮਤਲਬ ਠੋਕ ਕੇ, ਕੋਈ ਇਹ ਨਹੀਂ ਸੇਵਾ ਨਹੀਂ,
ਹਾਂ,
ਸੇਵਾ।
ਪਹਿਲਾਂ ਕਰ ਲੈਂਦਾ ਸੀ ਸੇਵਾ ਅਤੇ ਐਵੇਂ ਨਹੀਂ ਵੀ ਐਵੇਂ ਜੇ ਚੰਗਾ ਕਰੈਕਟਰ ਹੈਗਾ ਉੱਥੇ ਚਲੋ ਆਪ ਵੀ।
ਪੈਸੇ ਕੰਪਰੋਮਾਈਜ਼ ਕਰ ਲੈਂਦੇ ਥੋੜ੍ਹੇ ਬਹੁਤੇ ਉੱਪਰ ਥੱਲੇ।
ਹਾਂ, ਪਰ ਬਈ ਪਤਾ ਕੀ ਹੈਗਾ, ਜਦੋਂ ਆਪਾਂ ਕੰਮ ਕੀਤਾ ਆਪਾਂ ਹੈ ਨਾ ਵੀ ਸੰਘਰਸ਼ ਕਰਦੇ ਹਾਂ, ਹਜੇ ਵੀ ਕਰੀਏ ਨਾ ਵੀ ਯਾਰ ਸਾਨੂੰ ਚੈਨਲ ਤੋਂ ਹੀ ਪੈਸੇ ਆਉਂਦੇ ਆ। ਹੁਣ ਵੀ YouTube ਇਹ ਨਹੀਂ ਕਹਿੰਦੀ ਵੀ ਤੁਸੀਂ ਚਾਹ ਪਾਣੀ ਲੈ ਲਓ, ਤੁਹਾਡੀ ਵੀਡੀਓ ਚੱਲਦੀ ਆ,
ਹਾਂ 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 ਹਾਂ
ਹੂੰ।
ਕਿਉਂਕਿ ਉਹਨਾਂ ਨੇ ਤਾਂ ਤੁਹਾਡਾ ਹੱਕ ਦੇਣੀ ਆ ਨਾ।
ਆਬਵੀਅਸਲੀ, ਬਿਲਕੁਲ।
ਵੀ ਅਮਰੀਕਾ ਦੀ YouTube ਆ, ਉਹ ਇਹ ਤਾਂ ਨਹੀਂ ਕਹਿੰਦੇ ਵੀ ਯਾਰ ਇਹ ਕੀ ਘੱਟ ਲੈ ਲਓ, ਹੈ ਨਾ।
ਨਹੀਂ ਨਹੀਂ ਬਿਲਕੁਲ।
ਫਿਰ ਵੀ ਆਪਾਂ ਕਿਉਂ ਉਹ ਕਰੀਏ ਜਦੋਂ ਆਪਾਂ ਨੂੰ ਇੰਨੇ ਇੰਨੇ ਘੈਂਟ ਬੰਦਿਆਂ ਨੇ ਕਿਹਾ, ਐਕਟਰਾਂ ਨੇ, ਵੀ ਬਾਈ ਤੁਸੀਂ ਕਰਦੇ ਹੋ ਵੀ ਇੱਥੇ ਜਿੰਨੇ ਪੈਸੇ ਆਪਦੇ ਲੈ ਸਕਦੇ ਹੋ ਲੈ ਲਓ,
ਹੂੰ
ਹੂੰ।
ਮਗਰੋਂ ਤੁਹਾਨੂੰ ਕੋਈ ਨਹੀਂ ਪੁੱਛਦਾ।
ਹੂੰ ਪੈਸੇ ਸੰਭਾਲ ਕੇ ਇਨਵੈਸਟ ਵੀ ਕਰਦੇ ਹੋ ਕਿਤੇ ਕਿ ਸਾਂਭੀ ਜਾਂਦੇ ਹੋ?
ਹਾਂ ਬਾਈ, ਬਾਈ ਮੈਂ ਤਾਂ ਸਾਂਭੀ ਜਾਂਦਾ, ਘਰੇ ਦੇਈ ਜਾਂਦਾ ਪੈਸੇ ਵੀ ਆ ਚ।
ਇਨਵੈਸਟਮੈਂਟ ਨਹੀਂ ਕਰਦੇ?
ਨਹੀਂ, ਹਜੇ ਤਾਂ ਵੀਰੇ ਤੁਹਾਨੂੰ ਦੱਸਿਆ, ਹਜੇ ਤਾਂ ਕਿਉਂਕਿ ਪਿੰਡ 'ਚ ਉੱਠਿਆ, ਹਜੇ ਤਾਂ ਜਿਹੜਾ ਪਿਛਲੀਆਂ ਚੀਜ਼ਾਂ ਨੇ ਉਹ ਸਿਸਟਮ ਸੈੱਟ ਕਰਨਾ।
ਉਮਰ ਬਹੁਤ ਛੋਟੀ ਤੁਹਾਡੀ ਹੈ, 26 ਸਾਲ ਹੈ ਨਾ ਤੁਹਾਡੀ ਉਮਰ?
ਹਾਂਜੀ ਬਾਈ।
2 ਸਾਲ ਛੋਟੇ ਹੋ ਤੁਸੀਂ ਮੇਰੇ ਤੋਂ, ਪਰ ਚਲੋ ਬਹੁਤ ਵਧੀਆ ਕਰ ਰਹੇ ਹੋ, ਪੈਸਿਆਂ ਪੱਖੋਂ ਆਪਣੀ ਫੈਮਿਲੀ ਨੂੰ ਸੁੱਖ ਦੇਣਾ ਸ਼ੁਰੂ
ਹੂੰ।
ਹਾਂ, ਜ਼ਿਆਦਾਤਰ ਤਾਂ ਬਈ ਪਤਾ ਕੀ, ਮੇਰਾ ਤਾਂ ਇੱਕੋ ਹੀ ਮੈਨੂੰ ਇਹ ਸਕੂਨ ਮਿਲ ਗਿਆ ਵੀ ਜਿਹੜੇ ਮਾਂ ਪਿਓ ਹੁੰਦੇ ਆ ਨਾ, ਉਹਨਾਂ ਨੂੰ ਜ਼ਿਆਦਾ ਟੈਨਸ਼ਨ ਇਹ ਹੁੰਦੀ ਯਾਰ ਵੀ ਸਾਡਾ ਮੁੰਡਾ ਜਿਹੜਾ ਵੀ ਬੇਰੁਜ਼ਗਾਰ ਆ, ਉਹਨਾਂ ਨੂੰ ਬਹੁਤ ਦੁੱਖ ਹੁੰਦਾ ਇਹ ਚੀਜ਼ ਦਾ।
ਕਰਤਾ। ਹੂੰ
ਮੈਨੂੰ ਇਹ ਹੋ ਗਿਆ ਵੀ ਹਾਂ ਯਾਰ ਮੈਂ ਮੇਰੇ ਮਾਂ ਪਿਓ ਦੇ ਜਿਉਂਦੇ ਜੀ ਚਾਰ ਚੱਲ ਵੀ ਪੈਸੇ ਹੈ ਨਾ ਮੈਂ ਕਮਾਉਣ ਲੱਗ ਗਿਆ ਤਾਂ ਉਹਨਾਂ ਨੂੰ ਪਤਾ ਲੱਗ ਗਿਆ, ਉਹਨਾਂ ਦੀ ਉਮਰ ਵੱਧ ਜਾਂਦੀ ਆ ਬਈ।
ਹੂੰ।
ਕਿਸਮਤ 'ਤੇ ਯਕੀਨ ਕਰਦੇ ਹੋ?
ਬਈ ਹਾਂ, ਬਹੁਤ।
ਕਿੰਨਾ ਕੁ ਤੁਹਾਡੀ ਜ਼ਿੰਦਗੀ 'ਚ ਕਿਸਮਤ ਦਾ ਰੋਲ ਹੈ?
ਬਈ ਹਾਂ, ਮੈਂ ਤੁਹਾਨੂੰ ਪਹਿਲਾਂ ਨਹੀਂ ਦੱਸੀ ਗੱਲ ਵੀ ਮੇਰੇ ਦਾਦਾ ਜੀ ਨੂੰ ਕੈਂਸਰ ਸੀ। ਮੈਂ ਇੱਕ ਇੰਟਰਵਿਊ ਹੋਰ ਕੀਤੀ ਸੀ, ਉਹਦੇ ਵਿੱਚ ਵੀ ਮੈਂ ਇਹ ਗੱਲ ਕੀਤੀ ਸੀ ਵੀ ਆਪਾਂ ਨਾ ਜਿਹੜੇ ਬਜ਼ੁਰਗ ਹੁੰਦੇ ਨੇ, ਆਪਣੇ ਮੰਮੀ ਡੈਡੀ ਨੇ, ਭਾਵੇਂ ਉਹ ਕਿੱਦਾਂ ਦੇ ਵੀ ਨੇ, ਪਰ ਵੀ ਆਪਾਂ ਇਹ ਚੀਜ਼ ਦੇਖੀਏ ਯਾਰ ਵੀ ਹਾਂ ਆਪਾਂ ਉਹਨਾਂ ਨੂੰ ਨਾ ਖੁਸ਼ ਰੱਖਣਾ।
ਹੂੰ।
ਵੀ ਆਪਾਂ ਜਿਹੜੇ ਪਿੰਡਾਂ ਵਾਲੇ ਹੁੰਦੇ ਆ ਨਾ, ਤੁਸੀਂ ਚਲੋ ਸ਼ਹਿਰੀ ਹੋ ਥੋੜ੍ਹੇ ਜਿਹੇ, ਤੁਸੀਂ ਤਾਂ ਕਹਿ ਦਿੰਦੇ ਹੋ ਵੀ ਮੰਮੀ ਆਈ ਲਵ you, ਹੈ ਨਾ।
ਜੀ ਜੀ ਜੀ,
ਹੂੰ।
ਔਖਾ ਕਹਿੰਦੇ ਬਈ ਅਸੀਂ ਵੀ।
ਹਾਂ, ਅਸੀਂ ਸੰਗਦੇ ਆਂਗੇ, ਪਰ ਅਸੀਂ ਪਿਆਰ ਬਹੁਤ ਕਰਦੇ ਹਾਂ ਮਾਂ ਪਿਓ ਨੂੰ ਅੰਦਰੋਂ ਅੰਦਰ ਹੀ। ਜੇ ਕਈ ਵਾਰੀ ਥੋੜ੍ਹਾ ਜਿਹਾ ਘਰੇ ਆਏ ਹੋ ਜੇ, ਆਪਾਂ ਦੇਖਦੇ ਰਹਿੰਦੇ ਵੀ ਹਾਂ ਯਾਰ ਵੀ ਔਖਾ ਕੰਮ ਆ।
ਬਿਲਕੁਲ।
ਪਰ ਜਿਹੜਾ ਮੇਰੇ ਨਾ ਦਾਦਾ ਜੀ ਸੀਗੇ ਹੈ ਨਾ, ਵੀ ਮੈਂ ਉੱਥੇ ਥੋੜ੍ਹਾ ਮੋਟਾ ਕੀਤਾ, ਜਿੰਨੀ ਕੁ ਵੀ ਸੇਵਾ ਕੀਤੀ ਹੈ ਨਾ, ਮੈਂ ਉਹਦਾ ਮੈਨੂੰ ਬਹੁਤ ਫਲ ਮਿਲਿਆ ਬਾਈ। ਮੇਰੀ ਇਹ ਸੋਚ ਜਿਹੀ ਹੋ ਗਈ ਵੀ ਯਾਰ ਕੱਲ੍ਹ ਨੂੰ ਜੇ ਕੋਈ ਹੋਰ ਵੀ ਬਜ਼ੁਰਗ ਆ ਨਾ, ਮੈਂ ਉਹਦੀ ਵੀ ਸੇਵਾ ਕਰੂੰ।
ਓਏ ਹੋਏ।
ਮੈਨੂੰ ਇੰਨੀਆਂ ਕੁ ਅਸੀਸਾਂ ਲੱਗੀਆਂ ਉਹ ਚੀਜ਼ ਦੀਆਂ, ਮੈਂ ਕਹਿਣਾ ਜੇ ਮੈਂ ਕਲਾਕਾਰੀ ਵੀ ਕੀਤੀ, ਮੈਨੂੰ ਉਹ ਚੀਜ਼ ਕਰਕੇ ਅੱਜ ਮੇਰਾ ਥੋੜ੍ਹਾ ਮੋਟਾ ਜੇ ਕੁਛ ਹੋਇਆ ਉਹਨਾਂ ਕਰਕੇ ਹੋਇਆ।
ਧਾਰਮਿਕ ਹੈ ਕਿ ਤੁਸੀਂ ਰੱਬ 'ਚ ਯਕੀਨ ਮੰਨਦੇ ਹੋ?
ਮੈਨੂੰ ਨਾ ਯਾਰ ਇਹ ਹੁੰਦਾ ਬਾਈ ਵੀ ਰੱਬ 'ਤੇ ਹਾਂ ਯਕੀਨ ਆ, ਪਰ ਮੈਂ ਕਹਿਣਾ ਵੀ ਬੰਦਾ ਬੰਦੇ 'ਚ ਹੀ ਰੱਬ ਵੱਸਦਾ।
ਵਾਹ
ਵੀ ਜੇ ਆਪਾਂ ਹੈ ਨਾ ਇੱਕ ਪਾਸੇ ਤਾਂ ਬੰਦਾ ਦੁਖੀ ਹੋ ਰਿਹਾ, ਤੁਸੀਂ ਦੂਜੇ ਪਾਸੇ ਪੂਜਾ ਕਰੀ ਜਾਂਦੇ ਹੋ, ਉਹ ਗੱਲ ਨਹੀਂ ਬਣਦੀ।
ਵਾਹ।
ਮੈਂ ਜਾਂਦਾ ਬਹੁਤ ਘੱਟ ਆ ਧਾਰਮਿਕ ਥਾਵਾਂ 'ਤੇ, ਪਰ ਮੈਨੂੰ ਇਹ ਹੁੰਦਾ ਵੀ ਉੱਥੇ ਕਿਹੜਾ ਉਹ ਕਹਿਣਗੇ, ਉਹ ਇੱਕੋ ਹੀ ਗੱਲ ਆ ਵੀ ਪਾਪ ਨਾ ਕਰੋ, ਚੰਗੇ ਕੰਮ, ਉਹਨਾਂ ਨੇ ਵੀ ਉਹੀ ਕਹਿਣਾ।
ਤੁਸੀਂ ਸਾਰਿਆਂ ਨੂੰ ਹਸਾਉਂਦੇ ਹੋ, ਆਪਣੇ ਆਪ ਅੰਦਰੋਂ ਕਿਵੇਂ ਹਸਾਉਂਦੇ ਹੋ? ਕਦੀ ਦੁੱਖ ਲੱਗਦਾ ਜ਼ਿੰਦਗੀ 'ਚ, ਮਾਯੂਸ ਹੋ ਕੇ ਬੈਠਦੇ ਹੋ, ਪਰੇਸ਼ਾਨ ਹੁੰਦੇ ਹੋ?
ਬਾਈ ਬਾਈ ਹਾਂ ਬਾਈ, ਮੈਂ ਆਪਾਂ ਨਾ ਜਿਹੜੇ ਕਹਿੰਦੇ ਨਹੀਂ ਹੁੰਦੇ ਵੀ ਜਿਹੜੇ ਹਾਸੀ ਕਢਾਉਂਦੇ ਆ ਹੈ ਨਾ, ਤੁਸੀਂ ਦੇਖਿਓ ਕਪਿਲ ਸ਼ਰਮਾ ਦੇਖਿਓ, ਅਤੇ ਇੱਕ ਆਪਣੇ ਹੋਲੀਵੁੱਡ ਦੇ ਉਹ ਕੀ ਆ ਉਹਨਾਂ ਦਾ ਨਾਮ ਯਾਰ, ਮੈਨੂੰ ਨਾਮ ਨਹੀਂ ਯਾਦ ਆ ਰਿਹਾ, ਵੀ ਉਹ ਵੀ ਬਹੁਤ ਵੱਡੇ ਰਹੇ ਨੇਗੇ ਕਮੇਡੀ ਦੇ ਵਿੱਚ ਹੈ ਨਾ।
ਕਿਹੜੀਆਂ ਗੱਲਾਂ ਤੋਂ?
ਅਤੇ ਜਿਵੇਂ ਬਾਈ ਕਈ ਕਲਾਕਾਰ ਨੇ ਨਾ, ਉਹਨਾਂ ਦੇ ਦੁੱਖ ਬਹੁਤ ਹੁੰਦੇ ਹੈਗੇ, ਆਪਣੇ ਜਿਹੜੇ ਹੋਰ ਆਲੇ ਦੁਆਲੇ ਹੈਗੇ ਉਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਯਾਰ ਵੀ ਕਲਾਕਾਰ 'ਚ ਵੀ ਇਮੋਸ਼ਨਲ ਹੁੰਦੇ ਹੈਗੇ ਹੈ ਨਾ।
ਹੂੰ।
ਵੀ ਹੁੰਦਾ ਬਾਈ ਮੈਂ ਕਈ ਬਹੁਤ ਵਾਰੀ ਰੋਂਦਾ ਵੀ ਹੁੰਦਾ ਇਕੱਲਾ ਬਹਿ ਕੇ।
ਕਿਹੜੀਆਂ ਗੱਲਾਂ ਤੋਂ?
ਬਸ ਬਈ ਐਵੇਂ ਜਦੋਂ ਹੁਣ ਕਿਉਂਕਿ ਆਪਾਂ ਵੀ ਇਨਸਾਨ ਆ ਯਾਰ ਹੈ ਨਾ, ਆਪਣੇ 'ਚ ਵੀ ਉਹ ਫੀਲਿੰਗਾਂ ਨੇਗੀਆਂ। ਵੀ ਹੁਣ ਮੈਂ ਥੋੜ੍ਹਾ ਜਿਹਾ ਬਹੁਤ ਉਹ ਹੋਇਆ ਮੇਰੇ ਨਾਲ, ਜਦੋਂ ਤੋਂ ਮੇਰਾ ਥੋੜ੍ਹਾ ਜਿਹਾ ਸਿਸਟਮ ਹੋਇਆ, ਉਦੋਂ ਮੈਨੂੰ ਕਈ ਲੋਕ ਮਿਲੇ,
ਹੂੰ।
ਹੂੰ।
ਮੇਰੇ ਨਾਲ ਜੁੜੇ, ਉਦੋਂ ਥੋੜ੍ਹਾ ਜਿਹਾ ਧੋਖੇ ਧੜੀਆਂ ਵਾਲਾ ਸਿਸਟਮ, ਜਾਂ ਪਹਿਲਾਂ ਮੈਨੂੰ ਇਹ ਹੁੰਦਾ ਸੀ ਵੀ ਊਈਂ ਕਹਿ ਦਿੰਦੇ ਆ ਵੀ ਲੋਕ ਠੱਗੀਆਂ ਮਾਰਦੇ ਆ, ਧੋਖੇ ਕਰਦੇ ਆ, ਵੀ ਊਈਂ। ਜਦੋਂ ਮੇਰੇ ਨਾਲ ਹੋਈਆਂ ਫਿਰ ਮੈਨੂੰ ਪਤਾ ਲੱਗਿਆ ਵੀ ਹਾਂ ਯਾਰ ਹੁੰਦੀਆਂ ਨੇ ਵੀ।
ਸਹੀ ਜੀ, ਇਹ ਹਾਂਜੀ।
Dhutta ਵੀਰਾ। ਅੱਛਾ, ਅਸੀਂ ਨਾ ਸੁਖਵੀਰ ਨੂੰ ਨਾ ਇਹ ਜਦੋਂ ਵੀ ਦੇਖਿਆ ਨਾ, ਉਹੀ ਸਮਾਈਲੀ ਮੂਡ ਦੇ ਵਿੱਚ ਤੇ
ਸੁਖਵੀਰ।
ਹਾਂਜੀ।
ਲੋਕਾਂ ਨੂੰ ਨਾ ਹਸਾਉਂਦੇ ਦੇਖਿਆ,
ਬਿਲਕੁਲ।
ਹਾਂਜੀ।
ਠੀਕ ਹੈ। ਇਹ ਬ੍ਰੌਡਕਾਸਟ ਸੁਣਨ ਤੋਂ ਬਾਅਦ ਨਾ ਬੰਦੇ ਦੀ ਹਕੀਕਤ ਦੀ ਸਮਝ ਆਉਂਦੀ, ਉਹ ਆਪਣੀਆਂ ਬੀਤੀਆਂ ਸੁਣਾ ਰਿਹਾ ਹੁੰਦਾ, ਜੋ ਉਹਦੇ ਨਾਲ ਹੋਇਆ ਹੁੰਦਾ, ਮਤਲਬ ਕਿ ਜਿਹੜੀ ਉਹਨੇ ਐਫਰਟ ਜ਼ਿੰਦਗੀ ਦੇ ਵਿੱਚ ਕੀਤੀ ਹੁੰਦੀ ਹੈ ਨਾ, ਤੇ ਅੱਜ ਉਹ ਇਸ ਮੁਕਾਮ ਤੇ ਆਇਆ ਤੇ ਕਿਵੇਂ ਆਇਆ,
ਉਹੀ ਦੱਸ ਰਿਹਾ ਹੁੰਦਾ।
ਕਿਵੇਂ
ਹਾਂਜੀ।
ਠੀਕ ਹੈ।
ਆਇਆ?
ਤੇ ਜਦੋਂ ਵੀ ਤੁਸੀਂ ਕੁਝ ਹਾਸਲ ਕਰਨਾ ਹੈ ਤੇ ਨਾ ਉਹਦੇ ਲਈ ਐਫਰਟ ਬਹੁਤ ਜ਼ਰੂਰੀ ਹੈ।
ਬਿਲਕੁਲ ਜੀ, ਇਹ ਤੇ
ਤੁਸੀਂ ਘਰ ਬੈਠੇ ਕਹੋਗੇ ਨਾ ਕਿ ਕੁਝ ਹੋ ਜਾਏਗਾ ਤੇ ਨਹੀਂ ਹੋਏਗਾ,
ਨਹੀਂ ਹੋਏਗਾ।
ਬਿਲਕੁਲ ਜੀ।
ਠੀਕ ਹੈ, ਉਹਦੇ ਲਈ ਤੁਹਾਨੂੰ ਕਰਨਾ ਪਏਗਾ।
ਉਹਨਾਂ ਨੇ ਕਿੰਨੀ ਵਧੀਆ, ਉਹਨਾਂ ਨੇ ਕਿਹਾ ਅਸੀਂ ਇੱਕ ਚੈਨਲ ਬਣਾਇਆ, ਉਹਦੇ 'ਚ ਮੈਂ ਕਰੈਕਟਰ ਐਸਾ ਕੀਤਾ ਕਿ ਮੈਂ ਆਪ ਬੁੱਢੀਆਂ ਵਾਲੇ ਕੱਪੜੇ ਪਾਏ, ਮੈਂ ਆਪ ਬੁੱਢੀ ਬਣੀ, ਠੀਕ ਹੈ, ਲੇਕਿਨ ਉਹ ਨਹੀਂ ਚੱਲਿਆ। ਕਹਿੰਦਾ ਅਸੀਂ ਉਹਨੂੰ ਸਕਿਪ ਕਰਤਾ, ਅਸੀਂ ਇੱਕ ਹੋਰ ਚੈਨਲ ਆਪਣਾ ਬਣਾਇਆ, ਠੀਕ ਹੈ, ਲੇਕਿਨ ਇਹ ਕਿ ਹਾਰ ਨਹੀਂ ਮੰਨੀ। ਉਹਨਾਂ ਦਾ ਇੱਕ ਚੈਨਲ ਨਹੀਂ ਚੱਲਿਆ, ਉਹਨਾਂ ਨੇ ਦੂਜਾ ਕੰਮ ਸ਼ੁਰੂ ਕੀਤਾ, ਉਹਨਾਂ ਦਾ ਚੱਲ ਗਿਆ। ਦੂਜੀ ਗੱਲ ਉਹਨਾਂ ਨੇ ਵਧੀਆ ਕੀਤੀ, ਉਹਨਾਂ ਨੇ ਕਿਹਾ ਜਿਹੜੇ ਸਿੰਗਰ ਨੇ, ਗਾਣੇ ਗਾਉਂਦੇ ਨੇ, ਅਸੀਂ ਇਹ ਨਹੀਂ ਕਹਿ ਸਕਦੇ ਕਿ ਇਹਨਾਂ ਦੀ ਜ਼ਿੰਦਗੀ 'ਚ ਦੁੱਖ ਨਹੀਂ ਹੈਗੇ, ਇਹ ਹੱਸਦੇ ਨੇ, ਗਾਣੇ ਗਾਉਂਦੇ ਨੇ, ਬੜੇ ਵਧੀਆ ਨੇ, ਇਹਨਾਂ ਦੇ ਦੁੱਖ ਨਹੀਂ ਹੈ। ਉਹਨਾਂ ਦੇ ਗਾਣਿਆਂ ਦੇ ਪਿੱਛੇ ਵੀ ਉਹਨਾਂ ਦੇ ਬੜੇ ਦੁੱਖ ਹੁੰਦੇ ਨੇ।
ਜ਼ਾਹਿਰ ਗੱਲ ਹੈ, ਹਰ ਬੰਦੇ
ਤੇ
ਜ਼ਾਹਿਰ ਗੱਲ।
ਦੀ ਇੱਕ ਹਕੀਕੀ ਜ਼ਿੰਦਗੀ ਤੇ ਹੈ ਨਾ।
ਹਾਂਜੀ, ਉਹੀ ਨਾ।
ਅੱਛਾ, ਤੁਸੀਂ ਮੈਨੂੰ ਇਹ ਦੇਖੋ ਕਿ ਕੈਸੀ ਨਫੀਸ ਸ਼ਖਸੀਅਤ ਹੈ ਕਿ ਐਵੇਂ ਇੰਟਰਵਿਊ ਕਰ ਰਹੇ ਨੇ ਜਿਵੇਂ ਬੰਦਾ ਦਿਲੋਂ ਦਿਲ।
ਹੂੰ। ਅੱਛਾ, ਜਿਵੇਂ ਬਚਪਨ ਨਹੀਂ ਹੁੰਦਾ ਬੱਚੇ।
ਹਾਂ, ਬਚਪਨਾ ਹੀ ਆ ਉਹਦਾ, ਮਤਲਬ
ਹਾਂਜੀ।
ਉਹ ਮੈਂ ਕਹਿ ਰਿਹਾ ਕਿ ਉਹ ਰਲਦੇ ਹੀ ਨਹੀਂ ਪਏ ਨਾਲ
ਕਿ ਅੰਦਰ ਇਮੋਸ਼ਨਲ ਹੁੰਦਾ। ਹਾਂ,
ਹਾਂ।
ਕਿ ਐਕਟਿੰਗ ਕਰਨਾ ਜਦੋਂ ਆਪਣੇ ਸਕਿੱਲ ਦੇ ਵਿੱਚ ਹੁੰਦੇ ਨੇ ਤੇ ਉਹਨਾਂ 'ਚ ਕਿਹੜੀ ਐਨਰਜੀ ਹੁੰਦੀ ਹੈ।
ਹਾਂਜੀ।
ਅੱਜ ਉਹ ਇੰਟਰਵਿਊ ਦੇ ਰਹੇ ਨੇ ਨਾ ਤੇ ਉਸ ਤਰ੍ਹਾਂ ਉਹ ਛੁਪੀਆਂ ਛੁਪੀਆਂ ਗੱਲਾਂ
ਹਾਂਜੀ। ਗੱਲਾਂ ਕਰ ਰਹੇ ਨੇ,
ਉਹ ਫੀਲਿੰਗ ਨਹੀਂ ਆ ਰਹੀ ਮਤਲਬ ਕਿ
ਅੰਦਰੋਂ ਅੰਦਰੋਂ।
ਹਾਂਜੀ।
ਉਹ।
ਇਹ ਹਕੀਕਤ ਬੇਸ ਹੁੰਦੀ ਹੈ ਨਾ ਕਿ ਜੋ ਬੋਲਦੇ ਪਏ ਨੇ ਸੱਚ ਬੋਲਣ ਦੀ ਕੋਸ਼ਿਸ਼ ਕਰ ਰਹੇ ਨੇ।
ਹਾਂਜੀ।
ਜਿੱਥੇ ਉਹਨਾਂ ਨੂੰ ਲੱਗਦਾ ਨਾ ਉਹ ਝੂਠ ਬੋਲਣਗੇ, ਉੱਥੇ ਉਹ ਖਾਮੋਸ਼ ਹੋ ਜਾਂਦੇ ਨੇ।
ਚੁੱਪ ਹੋ ਜਾਂਦੇ ਨੇ, ਹਾਂ।
ਨਹੀਂ ਤੇ ਉਹ ਵੀਰ ਨੇ ਕਿਹਾ ਨਹੀਂ, ਕਹਿੰਦਾ ਤੁਸੀਂ ਸਾਰਿਆਂ ਦੀ ਐਕਟਿੰਗ ਕਰਦੇ ਹੋ ਤਾਂ ਮੇਰੀ ਵੀ ਕਰੋ।
ਨਹੀਂ, ਕਹਿੰਦਾ
ਕਹਿੰਦਾ ਤੁਹਾਡਾ ਮੈਨੂੰ ਟਾਈਮ ਚਾਹੀਦਾ।
ਮੈਨੂੰ ਟਾਈਮ ਚਾਹੀਦਾ। ਜ਼ਾਹਿਰੀ
ਮੈਂ
ਤੇ ਉਹ ਟਾਈਮ ਲੱਗ ਗਿਆ।
ਗੱਲ ਹੈ, ਹਰ ਕਿਸੇ ਦੀ ਐਕਟਿੰਗ ਕਰਨ ਵਾਸਤੇ।
ਕਹਿੰਦਾ ਮਤਲਬ ਕਿ ਕਿਸੇ ਦੀ ਵੀ ਐਕਟਿੰਗ ਕਰਨ ਵਾਸਤੇ ਨਾ ਮੈਨੂੰ ਇੱਕ ਦਿਨ ਤੇ ਚਾਹੀਦਾ ਪ੍ਰੋਪਰ, ਕਿ ਮੈਂ ਉਹਦੇ ਸਕੇਲ ਜਿਹੜੇ ਨੇ ਉਹਦੇ ਵਿੱਚ ਕਿਵੇਂ ਆਉਣਾ।
ਹਾਂਜੀ। ਹਾਂਜੀ ਜੀ, ਇਦਾਂ ਹੀ ਹੈ। ਹੁਣ ਉਹ ਇੰਟਰਵਿਊ ਵੀ ਆਪਣਾ ਦੇ ਰਿਹਾ ਨਾ, ਮੈਂ ਕੱਲ ਵੀ ਨੋਟ ਕਰ ਰਹੀ ਸੀ ਕਿ ਜਿਵੇਂ ਇੱਕ ਬੱਚਾ ਨਹੀਂ ਲੜਕ ਲੜਕ ਕੇ ਬੋਲਣ ਡਿਆ ਤੇ ਮਤਲਬ ਕਨਫਿਊਜ਼ ਕਨਫਿਊਜ਼।
ਹਾਲਾਂਕਿ ਮੈਂ ਕਹਿੰਦਾ 26 ਸਾਲ ਮੈਚੁਰ ਏਜ ਹੁੰਦੀ ਹੈ,
ਹਾਂਜੀ।
ਹੂੰ।
ਹਾਂਜੀ ਜੀ, ਇਦਾਂ ਹੀ ਹੈ।
ਲੇਕਿਨ ਉਹ ਇੰਟਰਵਿਊ ਤੇ ਇਸ ਤਰ੍ਹਾਂ ਦੇ ਫੀਲ ਹੁੰਦੇ ਪਏ ਨੇ ਜਿਵੇਂ ਉਹ ਮਤਲਬ ਕਿ 22 23 ਦੇ ਕੋਲ ਨੇ।
ਇਸ ਤਰ੍ਹਾਂ ਹੀ
ਹਾਂ,
ਇਹ ਆਪਣੀ ਉਮਰ ਤੋਂ ਪਿੱਛੇ ਹੀ ਨੇ ਹਜੇ।
ਫੀਲ ਕਰਵਾ ਰਹੇ ਨੇ।
ਬਿਲਕੁਲ।
ਹਾਂਜੀ, ਬਿਲਕੁਲ ਜੀ।
ਕੋਈ ਐਸੀ ਗੱਲ ਨਹੀਂ ਕਰਦੇ ਪਏ ਕਿ ਜਿਹਨੂੰ ਬਾਅਦ ਚੋਂ ਦੇਖਣਾ ਪਵੇ, ਫੇਸ ਕਰਨਾ ਪਵੇ ਕਿ ਯਾਰ ਮੈਂ ਕੀ ਕਰ ਦਿੱਤਾ।
ਹਾਂਜੀ।
ਉਹਨੇ ਕਿਹਾ ਸਾਨੂੰ ਲੋਕਾਂ ਨੇ ਕੰਜਰ ਤੱਕ ਵੀ ਕਿਹਾ,
ਸਹੀ। ਹਾਂ,
ਹੂੰ
ਉਹਨੇ ਔਨ the ਕੈਮਰਾ ਪਿਆ ਕਿ ਹਾਂ ਹਾਂ ਠੀਕ ਹੈ, ਲੇਕਿਨ ਅਸੀਂ ਆਪਣੇ ਕੰਮ ਦੇ ਵਿੱਚ ਲੱਗੇ ਰਹੇ।
ਕਹਿੰਦੇ ਕੰਜਰਖਾਨਾ, ਪੰਜਾਬੀ ਲੋਕ ਕਹਿੰਦੇ ਨੇ ਇਹ ਤੇ ਕੰਜਰਖਾਨਾ ਹੈ, ਇਹ ਕੰਜਰਖਾਨਾ ਹੈ। ਲੇਕਿਨ ਕਹਿੰਦਾ ਜਦੋਂ ਪੈਸੇ ਆਏ ਨਾ ਮੈਨੂੰ।
ਲੇਕਿਨ ਅੱਜ ਨਹੀਂ ਨਹੀਂ ਨਹੀਂ, ਉਹ ਕਹਿੰਦੇ ਜਿਹੜੀ ਅੱਜ ਦੀ ਜਨਰੇਸ਼ਨ ਹੈ ਨਾ, ਉਹ ਸਮਝਦੀ ਪਈ ਹੈ।
ਹਾਂਜੀ।
ਉਹਨਾਂ ਨੇ ਕਿਹਾ ਅਸੀਂ ਪੈਸਿਆਂ ਲਈ ਸ਼ੁਰੂ ਵੀ ਨਹੀਂ ਕੀਤਾ ਸੀ, ਅਸੀਂ
ਹੂੰ।
ਹਾਂਜੀ ਜੀ, ਬਿਲਕੁਲ।
ਆਪਣੇ ਸਕਿੱਲਸ ਦੇਖਦੇ ਪਏ ਸੀ ਕਿ ਸਾਡੇ 'ਚ ਕੀ ਹੈਗਾ।
ਹਾਂਜੀ।
ਉਹਨਾਂ ਨੇ ਗਾਣੇ ਗਾਏ, ਗਾਣੇ ਲਿਖੇ, ਆਪਣੇ ਗਾਣੇ ਚਲਾਉਣ ਦੀ ਵੀ ਕੋਸ਼ਿਸ਼ ਕੀਤੀ, ਲੇਕਿਨ ਜਿਸ ਚੀਜ਼ 'ਚ ਰੱਬ ਇੱਜ਼ਤ ਦੇ ਦੇਵੇ, ਠੀਕ ਹੈ।
ਹੂੰ ਹੂੰ। ਉਹਨੇ ਕਿਹਾ ਮੈਂ ਫਿਲਮ ਬਣਾਈ, ਫਿਲਮ ਤੋਂ ਮੈਂ।
ਉਹਨੇ ਕਿਹਾ ਮੈਂ ਸਿੰਗਰ ਨੂੰ ਗਾਲਾਂ ਕੀਤਾ ਤੇ ਅਸੀਂ ਯੂਨੀਵਰਸਿਟੀ ਜਾ ਰਹੇ ਸੀਗੇ ਤੇ ਮੇਰਾ ਦੋਸਤ ਕਹਿੰਦਾ ਕੀ ਕਰ ਰਿਹਾ ਤੂੰ, ਕਿਉਂ ਉਹਨਾਂ ਦੇ ਪਿੱਛੇ ਪਿਆ ਹੈ?
ਹੂੰ ਹੂੰ।
ਕਹਿੰਦਾ ਅਸੀਂ ਫਿਰ ਇੱਕ ਸਟੋਰੀ ਲਿਖ ਦਿੱਤੀ, ਮੈਂ ਉਹਨਾਂ ਨੂੰ ਸਟੋਰੀ ਸੁਣਾਈ, ਕਹਿੰਦੇ ਯਾਰ ਸਟੋਰੀ ਤੇ ਤੇਰੀ ਬਹੁਤ ਵਧੀਆ ਹੈ।
ਹੂੰ।
ਫਿਰ ਕਹਿੰਦਾ ਅਸੀਂ ਉਹਦੇ ਤੇ ਕੰਮ ਕੀਤਾ।
ਹਾਂਜੀ ਜੀ, ਇੱਦਾਂ ਹੀ।
ਜ਼ਾਹਿਰੀ ਗੱਲ ਹੈ ਕਿ ਕਹਿੰਦਾ ਮੇਰੀ ਟੀਮ ਦੇ ਪੰਜ ਮੈਂਬਰ ਨੇ, ਅਸੀਂ ਪੰਜੇ ਇਕੱਠੇ ਜਾਂਦੇ ਹਾਂ, ਆਸਟ੍ਰੇਲੀਆ ਤੱਕ ਗਿਆ ਵੀਰੇ ਤੇ ਚੜ੍ਹਦੀ ਕਲਾ ਹੈ।
ਹਾਂਜੀ ਜੀ, ਬਿਲਕੁਲ ਜੀ।
ਮਤਲਬ ਰੱਬ ਹੋਰ ਤਰੱਕੀ ਦੇਵੇ ਸਾਡੇ ਭਰਾ ਨੂੰ।
ਤੁਸੀਂ ਆਸਟ੍ਰੇਲੀਆ ਨੂੰ ਛੱਡੋ, ਮੈਂ ਕਹਿੰਦਾ ਪੰਜਾਬ ਦਾ ਸ਼ੇਰ ਦਿਲਜੀਤ ਭਾਜੀ,
ਹਾਂ,
ਹਾਂਜੀ।
ਦਿਲਜੀਤ ਭਾਜੀ ਨਾਲ ਕੰਮ ਕਰ ਲਿਆ, ਤਰੱਕੀ ਤਰੱਕੀ ਹੈ।
ਸਮਝੋ ਸਭ ਕੁਛ ਹੀ ਕਰ ਲਿਆ,
ਤਰੱਕੀ ਤਰੱਕੀ ਹੈ।
ਠੀਕ ਹੈ ਕਿ ਹੁਣ ਇਹ ਉਹ ਚਿਹਰਾ ਹੈ ਜਿਹੜਾ ਪਹਿਲੇ ਅਸੀਂ ਜਾਂ ਆਪਣੀ ਵੀਡੀਓ ਦੇ ਵਿੱਚ ਜਾਂ ਅਸੀਂ ਕੋਸ਼ਿਸ਼ ਕਰਦੇ ਸੀ ਕਿ ਵੀਡੀਓ ਦੇ ਵਿੱਚ ਦਿਖਾਈਏ ਲੋਕਾਂ ਦੇ ਸਕਿੱਲਸ,
ਹਾਂਜੀ। ਹਾਂਜੀ,
ਹੂੰ।
ਠੀਕ ਹੈ।
ਬਿਲਕੁਲ ਜੀ।
ਲੇਕਿਨ ਦਿਲਜੀਤ ਭਾਜੀ ਨਾਲ ਆ ਗਏ, ਹੁਣ ਤੇ ਇਹਨਾਂ ਦਾ ਚਿਹਰਾ ਹਰ ਬੰਦੇ ਦੇ ਆ ਜਾਏਗਾ। ਫਿਲਮ ਦੇਖਾਂਗੇ ਤੇ ਸਮਝ ਆ ਜਾਏਗੀ ਵਿੱਚ ਕੀ ਇਹਨਾਂ ਦਾ ਰੋਲ ਹੈ।
ਹਾਂਜੀ ਜੀ।
ਲੇਕਿਨ ਉਹ ਦੱਸਦੇ ਪਏ ਨੇ ਕਿ ਪਹਿਲੀ ਪਹਿਲੀ ਮੂਵੀ ਹੈ, ਮੈਂ ਆਪਣੇ ਸਕਿੱਲਸ ਨਹੀਂ ਸ਼ੋਅ ਕਰ ਸਕਿਆ।
ਹਾਂ, ਪਹਿਲੀ ਮੂਵੀ ਉਸ, ਹਾਂ,
ਹਾਂਜੀ।
ਬੰਦਾ ਹਿਚਕ ਹੁੰਦੀ ਹੈ, ਹਰ ਚੀਜ਼ ਹੁੰਦੀ ਹੈ, ਲੇਕਿਨ
ਪਹਿਲੀ ਮੂਵੀ ਉਹ ਕਹਿ ਰਹੇ।
ਇੱਦਾਂ ਹੀ ਹੁੰਦਾ ਜੀ।
ਸਟੈਪ ਬਾय ਸਟੈਪ। ਲੇਕਿਨ ਮੈਨੂੰ ਕਮਾਲ ਦੀ ਪਰਸਨੈਲਿਟੀ ਲੱਗੀ, ਕਿਆ ਬਾਤ ਹੈ Dhutta ਭਾਜੀ।
ਵਾਕਈ ਵਧੀਆ ਪਰਸਨਲ।
ਤੁਹਾਡੇ ਦੇਖਦੇ ਆ, ਤੁਹਾਡੀ ਅੱਜ ਬ੍ਰੌਡਕਾਸਟ ਵੇਖਿਆ, ਤੁਸੀਂ ਫੈਨ ਕਰ ਲਿਆ, ਆਪਣੀ ਵੱਡੀ ਘਰ ਕਰ ਲਈ, ਸਾਡੇ ਦਿਲ 'ਚ ਤੇ ਵੱਡੀ ਜਗ੍ਹਾ ਬਣਾ ਲਈ ਆਪਣੀ।
ਅੱਛਾ। ਬੜਾ ਵਧੀਆ ਲੱਗਾ। ਬਿਲਕੁਲ ਜੀ, ਇੱਦਾਂ ਹੀ ਹੈ ਜੀ।
ਤੇ ਉਹਨਾਂ ਦੀ ਕਹਿੰਦਾ ਇੱਕ ਹੋਰ ਮੂਵੀ ਆ ਰਹੀ ਹੈ ਮੇਰੇ ਖਿਆਲ ਐਮ ਏ ਵਿਰਕ ਦੇ ਨਾਲ।
ਹਾਂਜੀ।
ਤੇ ਉਹ ਜਿਹੜੀ ਹੈ ਕਹਿੰਦਾ ਉਹ ਜਲਦੀ ਰਿਲੀਜ਼ ਹੋ ਰਹੀ ਹੈ। ਪਹਿਲੇ ਮੇਰੇ ਖਿਆਲ 7 ਜੁਲਾਈ, ਸਤੰਬਰ ਨੂੰ ਮੇਰੇ ਖਿਆਲ
ਮਾਰਚ 'ਚ ਹੋਣੀ ਸੀ।
ਹਾਂ, ਹੁਣ 7 ਮਾਰਚ 'ਚ ਹੋ
ਮਾਰਚ,
7
ਰਹੀ,
ਹੁਣ 7 ਮਾਰਚ ਨੂੰ,
ਮਾਰਚ, ਹਾਂਜੀ, ਹੋ
ਜਲਦੀ ਹੋ ਗਈ ਹੈ।
ਮਤਲਬ ਕਿ ਜਲਦੀ।
ਚਲੋ ਉਹ ਵੀ ਵੀਡੀਓ ਦੇਖਦੇ ਹਾਂ ਇਹਨਾਂ ਦੀ ਕੀ ਹੈ, ਕਿਉਂਕਿ ਉਹ ਰਿਲੀਜ਼ ਤੇ ਹੋ ਗਈ ਹੋਈ ਹੈ।
ਹਾਂਜੀ ਜੀ। ਤੇ ਮਗਰ ਮੇਰਾ ਖਿਆਲ ਹੈ ਇਹਨਾਂ ਦਾ ਇੱਕ ਹੀ ਪਾਰਟ ਰਹਿ ਗਿਆ ਆ, ਮਤਲਬ ਪੋਡਕਾਸਟ ਦਾ।
ਇੱਕ ਕੋਈ
ਦੋ ਪਾਰਟ ਆਪਾਂ ਨੇ ਦੇਖ ਲਏ ਨੇ, ਇੱਕ ਲਾਸਟ ਪਾਰਟ ਰਹਿ ਗਿਆ।
ਇਹ ਹਾਂ, ਕੱਲ ਦਾ ਰਹਿ ਗਿਆ, ਕੱਲ ਦਾ ਇਹਨਾਂ ਦਾ ਲਾਸਟ ਪੋਡਕਾਸਟ ਹੈ।
ਹਾਂਜੀ।
ਤੇ ਉਹਨਾਂ ਦੀ ਜ਼ਿੰਦਗੀ ਦੇ ਬਾਰੇ ਚ ਆਪਾਂ ਨੂੰ ਹੋਰ ਜਾਣਨ ਨੂੰ ਮਿਲੇਗਾ
ਅਗਰ ਸਾਡੇ ਵਿਊਅਰਸ ਫੈਮਿਲੀ ਨੂੰ
ਹਾਂਜੀ ਜੀ।
ਕਿ Dhutte ਵੀਰੇ ਨੇ ਇੱਥੇ ਤੱਕ ਕਿਵੇਂ ਮਿਹਨਤ ਕੀਤੀ ਹੈ।
ਅੱਛਾ, ਅੱਜ ਤੱਕ ਇੰਨੇ ਪੋਡਕਾਸਟ ਦੇਖੇ ਨੇ ਮੈਂ ਆਪਣੇ ਦੂਸਰੇ ਚੈਨਲ ਤੇ, ਠੀਕ ਹੈ, ਕਿਸੇ ਪੋਡਕਾਸਟ ਦਾ ਮੈਨੂੰ ਇੰਨਾ ਮਤਲਬ ਕਿ ਉਹ ਨਹੀਂ ਹੋਇਆ।
ਇਹ ਸਫ਼ਰ ਕਿਵੇਂ ਤੈਅ ਕੀਤਾ।
ਇਸ ਪੋਡਕਾਸਟ ਦਾ ਮੈਨੂੰ ਇੰਨਾ ਕੁ ਇੰਤਜ਼ਾਰ ਹੁੰਦਾ ਹੈ ਕਿ ਬਸ ਜਲਦੀ ਨਾਲ ਜਿਹੜਾ ਇਹਦਾ ਪਾਰਟ ਰਹਿ ਗਿਆ ਨਾ, ਜਲਦੀ ਤੋਂ ਜਲਦੀ ਦੇਖੋ, ਕਿਉਂਕਿ ਵੀਰਾ ਬਹੁਤ ਜ਼ਿਆਦਾ ਜ਼ਬਰਦਸਤ ਪਰਸਨੈਲਿਟੀ, ਗੱਲਾਂ ਉਹਦੀਆਂ ਇੰਨੀਆਂ ਜ਼ਬਰਦਸਤ ਨੇ ਨਾ, ਦਿਲ ਕਰਦਾ ਬੰਦਾ ਸੁਣੀ ਜਾਏ, ਇੰਨੀਆਂ ਵਧੀਆ ਗੱਲਾਂ ਕਰ ਰਹੇ ਨੇ। ਬਾਕੀ ਆਪਣੇ ਵੀਵਰਸ ਨੂੰ ਪੁੱਛ ਲੈਂਦੇ ਹਾਂ ਜੀ, ਉਹਨਾਂ ਨੂੰ ਕਿੱਦਾਂ ਦੀ ਲੱਗੀ ਹੈ ਵੀਡੀਓ, ਤੇ ਅੱਛਾ ਲੱਗਾ ਹੋਇਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹਦਾ ਲਾਸਟ ਪਾਰਟ ਜਿਹੜਾ ਆਪਣੇ ਵੀਵਰਸ ਦੇ ਨਾਲ ਲਾਜ਼ਮੀ ਸ਼ੇਅਰ ਕਰਾਂਗੇ। ਆਪਣਾ ਬਹੁਤ ਸਾਰਾ ਖਿਆਲ ਰੱਖੋ, ਸਾਨੂੰ ਦੁਆਵਾਂ 'ਚ ਯਾਦ ਰੱਖੋ। Good bye, take care.
ਅੱਲਾ ਹਾਫਿਜ਼।